ਡਾਕਟਰ ਸਾਹਿਬ, ਤੁਸੀਂ ਮੈਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਆਓ ਤੇ ਅਸੀਂ ਆਕਸੀਜਨ ਦੇ ਸਿਲੰਡਰ ਹੇਠਾਂ ਬੈਠੇ ਹਾਂ। ਮੈਂ ਸੋਚ ਰਿਹਾ ਸੀ ਵੀ ਆਕਸੀਜਨ ਦੇ ਸਿਲੰਡਰ ਹੇਠਾਂ ਕਿਵੇਂ ਬੈਠ ਸਕਦਾ, ਆਕਸੀਜਨ ਤਾਂ ਲੱਗਦੀ ਹੈ ਜੀ।
ਇਹ ਜਿਹੜੀ ਆਕਸੀਜਨ ਆ ਨਾ, ਇਹ ਇਹ ਕੁਦਰਤ ਦਾ ਦਿੱਤਾ ਹੋਇਆ ਫ੍ਰੀ 'ਚ ਸਾਨੂੰ ਸਿਲੰਡਰ ਆ।
ਨਹੀਂ, ਕਿੱਥੇ ਹੈ ਜੀ?
ਮੈਂ ਕਿਹਾ ਜੀ, ਜਿਹਦੇ ਥੱਲੇ ਬੈਠੇ ਹੋ, ਜਿਹੜੇ ਪੇੜ ਦੇ ਦਰਖਤ ਦੇ ਥੱਲੇ ਬੈਠੇ ਹੋ, ਉਹ ਆਕਸੀਜਨ ਦਾ ਖਜ਼ਾਨਾ ਜੀ, ਭਰਪੂਰ ਖਜ਼ਾਨਾ ਉਹ। ਜਿਨ੍ਹਾਂ ਦੇ ਲੰਗਸ ਦੇ ਵਿੱਚ ਹਰ ਟਾਈਮ ਬਲਗਮ ਜੰਮੀ ਰਹਿੰਦੀ ਹੈ, ਲੰਗਸ ਦੇ ਵਿੱਚ ਇਨਫੈਕਸ਼ਨ ਬਣੀ ਰਹਿੰਦੀ ਆ, ਜਿਹੜੇ ਕਹਿੰਦੇ ਨੇ ਅਸੀਂ ਦਵਾਈਆਂ ਖਾ ਖਾ ਕੇ, ਐਂਟੀਬਾਇਓਟਿਕ ਦਵਾਈ ਗੋਲੀਆਂ ਖਾ ਖਾ ਕੇ, ਐਂਟੀਬਾਇਓਟਿਕ ਇੰਜੈਕਸ਼ਨ ਲਵਾ ਲਵਾ ਕੇ ਅੱਕ ਚੁੱਕੇ ਆ, ਅਸੀਂ ਪੰਪ ਤੱਕ ਲੈਂਦੇ ਆ, ਸਾਹ ਔਖਾ ਆਉਣ ਲੱਗ ਜਾਂਦਾ, ਉਹ ਸਾਰਿਆਂ ਲਈ ਮੈਂ ਅੱਜ ਤੁਹਾਨੂੰ ਸੌਖਾ ਜਿਹਾ ਇੱਕ ਇਲਾਜ ਦੱਸ ਦਿੰਦਾ ਇਹਦਾ। ਜਿਵੇਂ ਹੁਣ ਮੰਨ ਲਓ ਅਸੀਂ ਉੱਤੋਂ ਵੀ ਨਾ ਤੋੜੋ, ਆਹ ਥੱਲੋਂ ਪੀਲਾ ਜਿਹਾ ਪੱਤਾ ਇਹ ਸੁੱਕਿਆ ਹੋਇਆ, ਇਹਨਾਂ ਨੂੰ ਪੱਤਿਆਂ ਨੂੰ ਇਕੱਠੇ ਕਰ ਲਓ, ਇਹਨਾਂ ਨੂੰ ਧੋ ਲਓ, ਧੋ ਕੇ ਇਹਨਾਂ ਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖ ਲੈਣਾ ਤੁਸੀਂ।
ਠੀਕ ਹੈ ਜੀ, ਠੀਕ ਹੈ, ਹਾਂਜੀ।
ਇੱਕ ਚਮਚ ਇਹਦੇ ਪੱਤਿਆਂ ਦਾ ਚੂਰਨ, ਦੋ ਕਾਲੀਆਂ ਮਿਰਚਾਂ, ਸਾਰੀ
ਤੁਹਾਨੂੰ ਉਹ ਇਨਹੇਲਰ ਜਿਹਾ ਲੈਣਾ ਪੈਂਦਾ ਜੀ, ਉਹ ਖਿੱਚਣਾ ਪੈਂਦਾ ਫੂਕ ਮਾਰ ਕੇ ਜੀ।
ਇਹਨੇ ਹਿੱਲਰ ਜੀ, ਉਹਦੇ ਵਿੱਚ ਕੈਪਸੂਲ ਪਾ ਕੇ ਹਿੱਲਰ ਲੈਂਦੇ ਆ, ਜਿਹਨੂੰ ਕਹਿ ਦਿੰਦੇ ਆ ਅਸੀਂ ਪੰਜਾਬੀ ਭਾਸ਼ਾ ਵਿੱਚ ਪੰਪ ਲੈਣਾ, ਉਹ ਵੀ ਛੁੱਟ ਜਾਂਦੇ ਨੇ ਫਰੂਕੀ ਸਾਹਿਬ ਇਹਦਾ ਇਸਤੇਮਾਲ।
ਹਾਂਜੀ ਹਾਂ, ਇਹਦੇ ਪੱਤਿਆਂ ਨਾਲ ਇੰਨੀ ਕਰਾਮਾਤੀ ਚੀਜ਼ ਹੈਗੀ ਹੈ ਜੀ ਇਹ।
ਹਾਂਜੀ, ਮੈਂ ਕਿਹਾ ਜੀ ਇਹਨੂੰ ਤਾਂ ਜੀਵਨ ਦਾਨ ਦੇਣ ਵਾਲਾ ਅਸੀਂ ਪੇੜ ਕਹਿ ਸਕਦੇ ਹਾਂ। ਜਦੋਂ ਆਕਸੀਜਨ ਫਰੂਕੀ ਸਾਹਿਬ ਦੇ ਸਕਦਾ, ਆਕਸੀਜਨ ਤੋਂ ਉੱਤੇ ਦੀ ਹੈ ਕੀ? ਆਕਸੀਜਨ ਨਹੀਂ ਮਿਲੀ ਤਾਂ ਬੰਦੇ ਦੇ ਪ੍ਰਾਣ ਨਿਕਲ ਜਾਣੇ ਆ।
ਗੰਢਾਂ ਹੋਣ ਬੱਚੇਦਾਨੀ ਦੇ ਵਿੱਚ, ਰਸੌਲੀਆਂ ਹੋਣ, ਚਾਹੇ ਉਹ ਪਾਣੀ ਵਾਲੀਆਂ ਹੋਣ, ਚਾਹੇ ਮਾਸ ਵਾਲੀਆਂ ਹੋਣ, ਉਹਨਾਂ ਨੂੰ ਖੋਰ ਦਿੰਦੀਆਂ ਨੇ ਇਹ।
ਠੀਕ ਹੈ। ਇਹ ਖੋਰੂ ਕਿਵੇਂ ਜੀ, ਕਿਵੇਂ ਇਸਤੇਮਾਲ ਕਰਨਾ ਪਊ ਇਹਦਾ?
ਚਾਹੇ ਤਾਂ ਇਹਨਾਂ ਦੇ ਪੱਤਿਆਂ ਦਾ ਸੁੱਕਾ ਚੂਰਨ ਲੈ ਲੈਣ ਸਵੇਰੇ ਸ਼ਾਮ, ਹਾਂਜੀ, ਸੁਕਾ ਕੇ, ਚਾਹੇ ਇਹਨਾਂ ਦੀ ਛਾਲ ਦਾ ਕਾੜਾ ਬਣਾ ਲੈਣ।
ਆਹ ਜਿਹੜੇ ਆਹ ਸੁੱਕੇ ਪੱਤੇ ਪਏ ਨੇ ਜੀ, ਆਹ ਸੱਕ ਪਿਆ ਜੀ ਇਹਦਾ, ਇਹੀ ਸੱਕ ਹੈ ਜੀ
ਹਾਂਜੀ, ਆਹ ਸੱਕ ਪਿਆ ਇਹਦਾ, ਇਹਦੇ ਉੱਤੇ ਉੱਪਰਲਾ ਲਾਉਣਾ ਹੁੰਦਾ ਪਾ, ਦੇਖੋ ਮੈਂ ਲਾ ਕੇ ਦਿਖਾ ਦਿੰਦਾ, ਦੇਖੋ ਲੈ ਜਾਣਾ, ਦੇਖੋ ਆਹ ਆਹ ਸੱਕ ਆ ਜੀ, ਇਹਦੇ ਪੱਤੇ ਵੀ ਪਾ ਲਓ, ਇਹਦਾ ਸੱਕ ਵੀ ਪਾ ਲਓ, ਦੋਨੇ ਚੀਜ਼ਾਂ ਪਾ ਕੇ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿਓ।
ਇਸ ਤਰੀਕੇ ਨਾਲ।
ਧੜਕਣ ਵਧੀ ਹੋਈ, ਕੋਲੇਸਟ੍ਰੋਲ ਵਧਿਆ ਹੋਇਆ, ਲੀਵਰ ਖਰਾਬ ਆ ਜਿਹਦਾ, ਜਿਨ੍ਹਾਂ ਦੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਹੈਗੀ, ਇਹ ਸਾਰੀਆਂ ਚੀਜ਼ਾਂ ਦਾ ਹੱਲ ਕਰ ਦਿਓ। ਇਹਦੀਆਂ ਗੋਲਾਂ ਲੈ ਲੈਣੀਆਂ ਨੇ, ਇਹਨਾਂ ਦੋਨਾਂ ਨੂੰ ਮਿਕਸ ਕਰਕੇ ਇਹਦਾ ਸੁਕਾ ਕੇ ਇਹਦਾ ਪਾਊਡਰ ਬਣਾ ਕੇ, ਜਿਹੜੇ ਥੱਕੇ ਥੱਕੇ ਰਹਿੰਦੇ ਨੇ, ਵੀਕਨੈਸ ਰਹਿੰਦੀ ਆ, ਤੁਰਨ ਨੂੰ ਤਰਸਦੇ ਨੇ, ਜਿਹੜੇ ਕਹਿੰਦੇ ਨੇ ਸਾਨੂੰ ਤੁਰਨ ਲੱਗੇ ਵੀ ਸਾਹ ਚੜ੍ਹਦਾ, ਸਵੇਰੇ ਉੱਠਣ ਨੂੰ ਜੀਅ ਨਹੀਂ ਕਰਦਾ, ਥਕਾਵਟ ਰਹਿੰਦੀ ਆ, ਉਹ ਸਾਰੇ ਹੱਲ ਇਹ ਗੋਲਾਂ ਦੇ ਵਿੱਚ ਹੀ ਆ।
ਅੱਛਾ, ਕੀ ਬਾਤ ਹੈ। ਕਈ ਵਾਰ ਬਿਮਾਰੀ ਵਧੀ ਹੁੰਦੀ ਹੈ ਜੀ, ਫਿਰ ਉਹਦਾ ਕੀ ਹੱਲ ਹੈ?
ਉਹਦੇ ਲਈ ਸਾਡੇ ਕੋਲੇ ਅਰਕ ਹੁੰਦੇ ਨੇ ਵੀਰ ਜੀ।
ਇਸ ਤਰ੍ਹਾਂ ਦੇ ਜੜੀ ਬੂਟਿਆਂ ਦੇ
ਹਾਂਜੀ, ਇਹਨਾਂ ਦੇ ਅਰਕ ਕੱਢੇ ਹੁੰਦੇ ਨੇ ਇਲੈਕਟ੍ਰੋਪੈਥੀ ਵਿੱਚ।
ਕਿਹੜੀ ਕਿਹੜੀ ਬਿਮਾਰੀ ਦਾ ਹੱਲ ਕਰ ਦਿੰਦੇ ਹੋ ਸਾਡੀਆਂ ਭੈਣਾਂ ਦੀ, ਜੇਕਰ ਅਸੀਂ ਖਾਸ ਗੱਲ ਗੱਲ ਕਰੀਏ?
ਕੋਈ ਵੀ ਪ੍ਰੋਬਲਮ ਹੋਵੇ ਜੀ, ਜਿਵੇਂ ਕਿ ਬੱਚੇਦਾਨੀ ਦੀਆਂ ਕੋਈ ਵੀ ਪ੍ਰੋਬਲਮ ਹੋਣ, ਫੇਸ ਦੀ ਪ੍ਰੋਬਲਮ ਹੋਵੇ ਜਾਂ ਲਕੋਰੀਆ ਸੰਬੰਧੀ ਕੋਈ ਵੀ ਪ੍ਰੋਬਲਮ ਹੋਵੇ, ਉਹਦਾ ਵੀ ਸਾਰਿਆਂ ਦਾ ਇਲਾਜ ਹੁੰਦਾ।
ਜਿਵੇਂ ਕਿ ਜੀ, ਠੀਕ ਹੈ,
ਚਾਰ ਤੋਂ ਪੰਜ ਪੱਤੇ ਲੈ ਲੈਣੇ ਆ, ਇਹਦਾ ਜੂਸ ਬਣਾ ਕੇ ਵਿੱਚ ਤਿੰਨ ਤੋਂ ਚਾਰ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ। ਜਿੰਨਾ ਮਰਜ਼ੀ ਬਵਾਸੀਰ ਦੀ ਬਲੀਡਿੰਗ ਆ, ਜਿੰਨੇ ਮਰਜ਼ੀ ਮਸੇ ਫੁੱਲੇ ਹੋਏ ਨੇ, ਮੋਹਕੇ ਫੁੱਲੇ ਹੋਏ ਨੇ, ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਕਬਜ਼ ਆ, ਕਬਜ਼ ਠੀਕ ਹੋਣ ਲੱਗ ਜਾਂਦੀ ਆ, ਬਵਾਸੀਰ ਹੌਲੀ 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 ਕਰਕੇ ਬਿਲਕੁਲ ਠੀਕ ਹੋ ਜਾਂਦੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਅਸੀਂ ਜਿਸ ਦਰਖਤ ਦੇ ਹੇਠਾਂ ਇਹ ਵੀਡੀਓ ਬਣਾ ਰਹੇ ਹਾਂ, ਜਿਸ ਦਰਖਤ ਬਾਬਤ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਦਰਖਤ ਬਾਬਤ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਜਾ ਰਹੇ ਹਾਂ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਆਮ ਜਿਹਾ ਦਿਖਣ ਵਾਲਾ ਇਹ ਦਰਖਤ, ਜਿਸ ਨੂੰ ਮੈਨੂੰ ਲੱਗਦਾ ਕਿ ਲਗਭਗ ਤੁਸੀਂ ਪਛਾਣ ਹੀ ਲਿਆ ਹੋਣਾ ਹੈ, ਆਪਣੇ ਅੰਦਰ ਕਰਾਮਾਤੀ ਗੁਣ ਲੁਕੋਈ ਬੈਠਾ ਹੈ। ਗੱਲਬਾਤ ਕਰਦੇ ਹਾਂ, ਸਮਝਾਂਗੇ। ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਮੇਰੇ ਸੱਜੇ ਪਾਸੇ ਡਾਕਟਰ ਅਮਨਪ੍ਰੀਤ ਸਿੰਘ ਤੇ ਖੱਬੇ ਪਾਸੇ ਡਾਕਟਰ ਪਰਮਜੀਤ ਕੌਰ ਸਾਹਿਬਾ। ਖਾਸ ਕਰਕੇ ਅੱਜ ਸਾਨੂੰ ਇਹਨਾਂ ਦੋ ਦਰਖਤਾਂ ਦੇ ਨੇੜੇ ਲੈ ਕੇ ਆਏ ਨੇ, ਸਮਝਾਂਗੇ ਕਿਉਂ ਲੈ ਕੇ ਆਉਣ ਦਾ ਔਰ ਕੀ ਮਕਸਦ ਹੈਗਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਜੀ ਸਤਿ ਸ਼੍ਰੀ ਅਕਾਲ ਫਾਰੂਕੀ ਸਾਹਿਬ, ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਮੈਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਆਓ ਤੇ ਅਸੀਂ ਆਕਸੀਜਨ ਦੇ ਸਿਲੰਡਰ ਹੇਠਾਂ ਬੈਠੇ ਹਾਂ। ਇਹ ਕੀ ਗੱਲ ਕਹੀ ਸੀ ਜੀ? ਆਕਸੀਜਨ ਦਾ ਸਿਲੰਡਰ ਤਾਂ ਹੈ ਹੀ ਨਹੀਂ। ਮੈਂ ਸੋਚ ਰਿਹਾ ਸੀ ਵੀ ਆਕਸੀਜਨ ਦੇ ਸਿਲੰਡਰ ਹੇਠਾਂ ਕਿਵੇਂ ਬੈਠ ਸਕਦਾ। ਆਕਸੀਜਨ ਤਾਂ ਲੱਗਦੀ ਹੈ ਜੀ, ਖਾਸ ਕਰਕੇ ਲੁਧਿਆਣੇ ਦੀ ਜੇ ਹਵਾ ਦੀ ਗੱਲ ਕਰੀਏ ਤਾਂ ਲਾਉਣਾ ਪੈ ਹੀ ਜਾਂਦਾ।
ਇਹ ਫਾਰੂਕੀ ਸਾਹਿਬ ਕਿਸੇ ਇਨਸਾਨ ਦਾ ਬਣਾਇਆ ਹੋਇਆ ਸਿਲੰਡਰ ਨਹੀਂ, ਇਹ ਕਿਸੇ ਕਹਿੰਦੇ ਹੁੰਦੇ ਨੇ ਡੁਪਲੀਕੇਟ ਕੋਈ ਗੈਸ ਨਹੀਂ ਹੈਗੀ।
ਹਾਂਜੀ,
ਇਹ ਇਹ ਜਿਹੜੀ ਆਕਸੀਜਨ ਆ ਨਾ, ਇਹ ਇਹ ਕੁਦਰਤ ਦਾ ਦਿੱਤਾ ਹੋਇਆ ਫ੍ਰੀ 'ਚ ਸਾਨੂੰ ਸਿਲੰਡਰ ਆ।
ਨਹੀਂ ਕਿੱਥੇ ਹੈ ਜੀ?
ਮੈਂ ਕਿਹਾ ਜੀ ਜਿਹਦੇ ਥੱਲੇ ਬੈਠੇ ਹੋ, ਜਿਹੜੇ ਪੇੜ ਦੇ ਦਰਖਤ ਦੇ ਥੱਲੇ ਬੈਠੇ ਹੋ, ਉਹ ਆਕਸੀਜਨ ਦਾ ਖਜ਼ਾਨਾ ਜੀ, ਭਰਪੂਰ ਖਜ਼ਾਨਾ ਉਹ। ਜੇ ਤੁਸੀਂ ਇਹਦੇ ਥੱਲੇ ਦੋ ਘੰਟੇ ਜਾਂ ਘੰਟਾ ਰੋਜ਼ ਬੈਠਦੇ ਹੋ, ਜਿਨ੍ਹਾਂ ਨੂੰ ਆਕਸੀਜਨ ਦੀ ਘਾਟ ਰਹਿੰਦੀ ਆ, ਆਕਸੀਜਨ ਨਹੀਂ ਬਣਦੀ, ਉਹਨਾਂ ਦੀ ਆਕਸੀਜਨ ਬਣਨੀ ਸ਼ੁਰੂ ਹੋ ਜਾਊਗੀ। ਉਹਨਾਂ ਨੂੰ ਆਕਸੀਜਨ ਦੇ ਜਿਹੜੇ ਨੇ ਆਕਸੀਜਨ ਦੇ ਸਿਲੰਡਰ ਜਿਹੜੇ ਲਵਾਉਂਦੇ ਨੇ ਜਾ ਜਾ ਕੇ ਹਸਪੀਟਲਾਂ 'ਚ ਬੰਦ ਹੋ ਜਾਣਗੇ ਫਾਰੂਕੀ ਸਾਹਿਬ। ਇਹ ਅੱਜ ਮੈਂ ਉਹ ਦਰਖਤ ਦੇ ਪੱਤੇ ਤੇ ਉਹਦਾ ਇੱਕ ਮੈਂ ਟਾਹਣੀ ਲਈ ਬੈਠਾ, ਇਹਦੇ ਉੱਤੇ ਉਹਦੇ ਫਲ ਵੀ ਲੱਗੇ ਹੋਏ ਨੇ ਹਜੇ।
ਇਹ ਫਲ ਨੇ ਜੀ ਇਹਦੇ?
ਇਹ ਫਲ ਨੇ ਜੀ ਇਹਦੇ, ਇਹ ਪੱਤੇ ਨੇ, ਇਹ ਇਹਦੀ ਟਾਹਣੀ ਆ। ਇਹਦੇ ਬਾਰੇ ਮੈਂ ਤੁਹਾਨੂੰ ਦੱਸੂਗਾ ਇਹ ਕਿਹੜੇ ਕਿਹੜੇ ਪ੍ਰਯੋਗ, ਕਿਹੜੇ ਕਿਹੜੇ ਬਿਮਾਰੀਆਂ 'ਚ ਆਪਾਂ ਨੂੰ ਫਾਇਦਾ ਕਰ ਸਕਦਾ, ਕਿਹੜੇ ਕਿਹੜੀਆਂ ਬਿਮਾਰੀਆਂ 'ਚ ਸਾਨੂੰ ਇਹ ਸਾਨੂੰ ਮੌਤ ਦੇ ਮੂੰਹ 'ਚੋਂ ਖਿੱਚ ਕੇ ਬਾਹਰ ਕੱਢ ਸਕਦਾ ਜੀ।
ਕੀ ਬਾਤ ਹੈ, ਐਡੀ ਕਰਾਮਾਤੀ ਚੀਜ਼ ਹੈਗੀ ਹੈ ਜੀ ਇਹ।
ਮੈਂ ਕਿਹਾ ਜੀ ਇਹਨੂੰ ਤਾਂ ਜੀਵਨ ਦਾਨ ਦੇਣ ਵਾਲਾ ਅਸੀਂ ਪੇੜ ਕਹਿ ਸਕਦੇ ਹਾਂ। ਜਦੋਂ ਆਕਸੀਜਨ ਫਾਰੂਕੀ ਸਾਹਿਬ ਦੇ ਸਕਦਾ, ਆਕਸੀਜਨ ਤੋਂ ਉੱਤੇ ਦੀ ਹੈ ਕੀ? ਆਕਸੀਜਨ ਨਹੀਂ ਮਿਲੀ ਤਾਂ ਬੰਦੇ ਦੇ ਪ੍ਰਾਣ ਨਿਕਲ ਜਾਣੇ ਆ, ਬੰਦਾ ਬੰਦੇ ਦੀ ਡੈਥ ਹੋ ਜਾਣੀ ਆ।
ਮਤਲਬ ਜਿਨ੍ਹਾਂ ਦਾ ਆਕਸੀਜਨ ਲੈਵਲ ਲਗਾਤਾਰ ਘਟ ਰਿਹਾ ਹੈ ਜਾਂ ਲਗਾਤਾਰ ਘਟ ਰਹਿੰਦਾ, ਜਿਸ ਕਰਕੇ ਉਹਨਾਂ ਨੂੰ ਸਾਹ ਲੈਣ 'ਚ ਬੜੀ ਤਕਲੀਫ ਹੁੰਦੀ ਹੈ, ਇਹ ਮਤਲਬ ਅਸੀਂ ਕਹਿ ਲਈਏ ਕਿ ਮੁੱਕਦੇ ਸਾਹ ਜਾਂ ਘਟਦੇ ਸਾਹ ਪੂਰੇ ਕਰਨ ਵਾਲਾ ਦਰਖਤ ਹੈ।
ਬਿਲਕੁਲ ਕਰਨ ਵਾਲਾ ਫਾਰੂਕੀ ਸਾਹਿਬ। ਤੁਸੀਂ ਇਹਦੇ, ਮੈਂ ਤੁਹਾਨੂੰ ਦੱਸਦਾ, ਜਦੋਂ ਤੁਹਾਡੀ ਆਕਸੀਜਨ ਘਟ ਜਾਂਦੀ ਆ, ਇਹਦੇ ਜਿਹੜੇ ਪੱਤੇ ਨੇ, ਪੱਤਿਆਂ ਦਾ ਕਾੜਾ ਬਣਾ ਕੇ ਤੁਸੀਂ ਜੇ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦਿੰਦੇ ਹੋ ਤਾਂ ਇਹਦੇ ਨਾਲ ਤੁਹਾਨੂੰ ਪਹਿਲੇ ਦਿਨ ਤੋਂ ਆਕਸੀਜਨ ਦੀ ਪੂਰਤੀ ਹੋਣੀ ਸ਼ੁਰੂ ਹੋ ਜਾਂਦੀ ਆ ਫਾਰੂਕੀ ਸਾਹਿਬ।
ਹਾਂਜੀ ਜੀ,
ਜਿਹੜੀ ਆਕਸੀਜਨ ਆ ਵਧਣੀ ਸ਼ੁਰੂ ਹੋ ਜਾਂਦੀ ਆ। ਤੁਸੀਂ ਆਪਣੇ ਵਿੱਚ ਕੁਦਰਤੀ ਆਕਸੀਜਨ ਦਾ ਭੰਡਾਰ ਮਹਿਸੂਸ ਕਰੋਗੇ, ਆਪਣੇ ਬਲ ਮਹਿਸੂਸ ਕਰੋਗੇ, ਆਪਣੇ ਆਪ ਨੂੰ ਤੰਦਰੁਸਤ ਮਹਿਸੂਸ ਕਰੋਗੇ ਪਹਿਲੇ ਦਿਨ ਤੋਂ ਕਾੜਾ ਲੈਣ ਨਾਲ ਜੀ।
ਕੀ ਬਾਤ, ਕੀ ਬਾਤ। ਅੱਛਾ, ਇਹ ਦੱਸ ਦਿਓ ਵੀ ਹੈ ਕਿਸ ਚੀਜ਼ ਦਾ ਦਰਖਤ ਹੈ ਜੀ ਇਹ?
ਇਹ ਪਿੱਪਲ ਦਾ ਦਰਖਤ ਆ ਜੀ, ਜਿਹਨੂੰ ਅਸੀਂ ਪਿੱਪਲ ਕਹਿੰਦੇ ਆ। ਆਮ ਹੀ ਸਾਡੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਘਰਾਂ ਵਿੱਚ, ਖਾਲੀ ਪਲਾਟਾਂ ਵਿੱਚ ਆਮ ਹੀ ਹੋ ਜਾਂਦਾ। ਇਹ ਤਾਂ ਨਾ ਕਿਤੇ ਜਾਨਵਰ ਵਿੱਠ ਬਿੱਠ ਕਰ ਜਾਵੇ ਨਾ, ਉੱਥੇ ਵੀ ਕਈ ਵਾਰ ਤੁਸੀਂ ਦੇਖਣਾ ਟੈਂਕੀਆਂ 'ਚ, ਕੰਧਾਂ 'ਚ, ਹਰ ਜਗ੍ਹਾ ਇਹ ਆਪਣੇ ਆਪ ਹੀ ਉੱਗਿਆ ਆਉਂਦਾ। ਇਹਦੇ ਵਿੱਚ ਫਰੂਕੀ ਸਾਹਿਬ ਇੰਨੇ ਜ਼ਿਆਦਾ ਤੱਤ ਨੇ। ਇਹ ਦੇਖੋ ਹੁਣ ਜਿਹੜਾ ਇੱਕ ਜਾਨਵਰ ਬਿੱਠ ਕਰਦਾ, ਬਿੱਠ ਕਰਨ ਤੋਂ ਬਾਅਦ ਕਿਸੇ ਦੀਵਾਰ ਦੇ ਵਿੱਚ ਕੋਈ ਮਿੱਟੀ ਨਹੀਂ, ਕੋਈ ਹੋਰ ਨਹੀਂ। ਅੱਜ ਕੱਲ੍ਹ ਸੀਮੈਂਟ ਦੀਆਂ ਦੀਵਾਰਾਂ ਨੇ, ਜਿਹੜੀਆਂ ਪੱਕੀਆਂ ਦੀਵਾਰਾਂ ਨੇ, ਉਹਨਾਂ ਦੇ ਵਿੱਚ ਵੀ ਉੱਗਿਆ ਆਉਂਦਾ ਇਹ,
ਇੱਕ ਉਹ ਕਹਿੰਦੇ ਨੇ ਵੀ ਕੰਧਾਂ ਪਾੜ ਕੇ ਨਿਕਲ ਆਉਂਦਾ ਜੀ।
ਕੰਧਾਂ ਪਾੜ ਕੇ ਨਿਕਲੇ ਆਉਂਦਾ। ਇਹਨੂੰ ਜਿੰਨਾ ਮਰਜ਼ੀ ਤੁਸੀਂ ਵੱਢ ਦੋ ਕਰ ਲਓ, ਦੁਬਾਰਾ ਫੇਰ ਇਹਨੇ ਤਣੇ ਇਹਦੇ ਨਿਕਲ ਕੇ ਇਹਨੇ ਦੁਬਾਰਾ ਫੇਰ ਇਹਨੇ ਉੱਗਿਆ ਆਉਣਾ। ਇਹਦੇ ਫਰੂਕੀ ਸਾਹਿਬ ਜਿੰਨੇ ਅਸੀਂ ਗੁਣ ਗਿਣਾ ਦਈਏ ਥੋੜ੍ਹੇ ਨੇ।
ਹੂੰ
ਇਹਦੇ ਵਿੱਚ ਹੁਣ ਮੈਂ ਤੁਹਾਨੂੰ ਗਿਣਾਉਣਾ ਕਿਹੜੀ ਕਿਹੜੀ ਬਿਮਾਰੀ ਤੇ ਕਿੱਦਾਂ ਕਿੱਦਾਂ ਅਸੀਂ ਇਹਦਾ ਲਾਭ ਲੈ ਸਕਦੇ ਹਾਂ।
ਜੀ
ਫਰੂਕੀ ਸਾਹਿਬ, ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਆ, ਜਿਹੜੇ ਕਹਿੰਦੇ ਨੇ ਸਾਡੀ ਬਵਾਸੀਰ ਠੀਕ ਨਹੀਂ ਹੁੰਦੀ, ਖੂਨੀ ਬਵਾਸੀਰ ਜਿਹਨੂੰ ਕਹਿ ਦਿੰਦੇ ਆ, ਜਿਹਦਾ ਬਲੀਡਿੰਗ ਨਹੀਂ ਰੁਕਦੀ ਜਿਹਦੀ, ਉਹਨੇ ਕੀ ਕਰਨਾ ਫਰੂਕੀ ਸਾਹਿਬ, ਇਹਦੇ ਪੱਤਿਆਂ ਦਾ ਚਾਰ ਤੋਂ ਪੰਜ ਪੱਤੇ ਲੈ ਲੈਣੇ ਆ, ਇਹਦਾ ਜੂਸ ਬਣਾ ਕੇ ਵਿੱਚ ਤਿੰਨ ਤੋਂ ਚਾਰ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ। ਕਾਲੀਆਂ ਮਿਰਚਾਂ ਲੈ ਕੇ ਵਿੱਚ ਪੀਸ ਕੇ ਪਾਊਡਰ ਬਣਾ ਕੇ ਪਾ ਦੇਣਾ। ਇਹਨੂੰ ਸਵੇਰੇ ਸ਼ਾਮ ਯੂਜ਼ ਕਰਨਾ ਸ਼ੁਰੂ ਕਰ ਦਿਓ ਖਾਲੀ ਪੇਟ।
ਜੀ।
ਜਿੰਨੀ ਮਰਜ਼ੀ ਹੈਵੀ ਬਲੀਡਿੰਗ ਹੁੰਦੀ ਹੋਵੇ, ਜਿੰਨਾ ਮਰਜ਼ੀ ਬਵਾਸੀਰ ਦੀ ਬਲੀਡਿੰਗ ਆ, ਜਿੰਨੇ ਮਰਜ਼ੀ ਮਸੇ ਫੁੱਲੇ ਹੋਏ ਨੇ, ਮੋਹਕੇ ਫੁੱਲੇ ਹੋਏ ਨੇ, ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਕਬਜ਼ ਆ, ਕਬਜ਼ ਠੀਕ ਹੋਣ ਲੱਗ ਜਾਂਦੀ ਆ, ਬਵਾਸੀਰ ਹੌਲੀ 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 ਕਰਕੇ ਬਿਲਕੁਲ ਠੀਕ ਹੋ ਜਾਂਦੀ ਆ।
ਅੱਛਾ, ਤੁਸੀਂ ਇਹਨੂੰ ਕਹਿ ਰਹੇ ਹੋ ਕਿ ਇਹ ਜਿਹੜਾ ਇਹ ਸਿਲੰਡਰ ਹੈਗਾ, ਆਕਸੀਜਨ ਦਾ ਸਿਲੰਡਰ ਹੈਗਾ, ਤੇ ਫਿਰ ਜਿਨ੍ਹਾਂ ਦੇ ਸਾਹ ਚੜ੍ਹਦਾ ਹੈ, ਅਸਥਮੇ ਦੀ ਪ੍ਰੋਬਲਮ ਹੈ, ਫੇਫੜੇ ਸਹੀ ਕੰਮ ਨਹੀਂ ਕਰਦੇ, ਘਰਾਂ ਦੇ ਵਿੱਚ ਆਕਸੀਜਨ ਦਾ ਸਿਲੰਡਰ ਹਰ ਵੇਲੇ ਲਿਆ ਕੇ ਰੱਖਣਾ ਪੈਂਦਾ ਵੀ ਕੋਈ ਪਤਾ ਨਹੀਂ ਕਦੋਂ ਦਮੇ ਦਾ ਅਟੈਕ ਆ ਜਾਵੇ, ਕਦੋਂ ਸਾਨੂੰ ਜ਼ਰੂਰਤ ਪੈ ਜਾਵੇ, ਫਿਰ ਉਹਨਾਂ ਵਾਸਤੇ ਇਹਦਾ ਇਸਤੇਮਾਲ ਜਾਂ ਇਹਦਾ ਪ੍ਰਯੋਗ ਹੈਗਾ ਡਾਕਟਰ ਸਾਹਿਬ, ਕਿਵੇਂ ਹੋ ਸਕਦਾ?
ਫਰੂਕੀ ਸਾਹਿਬ ਬਹੁਤ ਵਧੀਆ ਸਵਾਲ ਕੀਤਾ। ਜਿਨ੍ਹਾਂ ਦੇ ਲੰਗਸ ਦੇ ਵਿੱਚ ਹਰ ਟਾਈਮ ਬਲਗਮ ਜੰਮੀ ਰਹਿੰਦੀ ਹੈ, ਲੰਗਸ ਦੇ ਵਿੱਚ ਇਨਫੈਕਸ਼ਨ ਬਣੀ ਰਹਿੰਦੀ ਆ, ਜਿਹੜੇ ਕਹਿੰਦੇ ਨੇ ਅਸੀਂ ਦਵਾਈਆਂ ਖਾ ਖਾ ਕੇ, ਐਂਟੀਬਾਇਓਟਿਕ ਦਵਾਈ ਗੋਲੀਆਂ ਖਾ ਖਾ ਕੇ, ਐਂਟੀਬਾਇਓਟਿਕ ਇੰਜੈਕਸ਼ਨ ਲਵਾ ਲਵਾ ਕੇ ਅੱਕ ਚੁੱਕੇ ਆ, ਅਸੀਂ ਪੰਪ ਤੱਕ ਲੈਂਦੇ ਆ, ਸਾਹ ਔਖਾ ਆਉਣ ਲੱਗ ਜਾਂਦਾ, ਉਹ ਸਾਰਿਆਂ ਲਈ ਮੈਂ ਅੱਜ ਤੁਹਾਨੂੰ ਸੌਖਾ ਜਿਹਾ ਇੱਕ ਇਲਾਜ ਦੱਸ ਦਿੰਦਾ ਇਹਦਾ।
ਹਾਂਜੀ,
ਇਹਦੇ ਪੱਤੇ ਲੈ ਲੈਣੇ, ਜਿਵੇਂ ਫਰੂਕੀ ਸਾਹਿਬ ਥੱਲੇ ਗਿਰੇ ਹੋਏ ਨੇ ਆ, ਮੈਂ ਹੁਣ ਚੱਕ ਕੇ ਦਿਖਾਉਣਾ ਤੁਹਾਨੂੰ। ਜਿਵੇਂ ਹੁਣ ਮੰਨ ਲਓ ਅਸੀਂ ਉੱਤੋਂ ਵੀ ਨਾ ਤੋੜੋ, ਆਹ ਥੱਲੋਂ ਪੀਲਾ ਜਿਹਾ ਪੱਤਾ ਇਹ ਸੁੱਕਿਆ ਹੋਇਆ, ਇਹਨਾਂ ਨੂੰ ਪੱਤਿਆਂ ਨੂੰ ਇਕੱਠੇ ਕਰ ਲਓ, ਇਹਨਾਂ ਨੂੰ ਧੋ ਲਓ, ਧੋ ਕੇ ਇਹਨਾਂ ਨੂੰ ਸੁਕਾ ਕੇ ਰੱਖ ਲਓ, ਸੁਕਾ ਕੇ ਤਾਂ ਪਾਊਡਰ ਬਣਾ ਕੇ ਰੱਖ ਲੈਣਾ ਤੁਸੀਂ।
ਠੀਕ ਹੈ, ਠੀਕ ਹੈ, ਹਾਂਜੀ, ਅੱਛਾ,
ਪਾਊਡਰ ਬਣਾ ਕੇ ਰੱਖ ਲਓ, ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਦੋ ਤੋਂ ਤਿੰਨ ਕਾਲੀਆਂ ਮਿਰਚਾਂ ਚਾਹੇ ਤਾਂ ਪਾਊਡਰ ਬਣਾ ਕੇ ਰੱਖ ਲਓ, ਯਾਨੀ ਦੋ ਤਿੰਨ ਕਾਲੀਆਂ ਮਿਰਚਾਂ ਜਿੰਨਾ ਪਾਊਡਰ ਇਹਦੇ ਵਿੱਚ ਮਿਕਸ ਕਰਕੇ ਸ਼ਹਿਦ ਇੱਕ ਚਮਚ ਇਹਦੇ ਪੱਤਿਆਂ ਦਾ ਚੂਰਨ, ਦੋ ਕਾਲੀਆਂ ਮਿਰਚਾਂ, ਇੱਕ ਚਮਚ ਸ਼ਹਿਦ ਦਾ ਇਹਦੇ ਵਿੱਚ ਮਿਕਸ ਕਰਕੇ ਚੱਟਣਾ ਸ਼ੁਰੂ ਕਰ ਦਿਓ।
ਠੀਕ,
ਫਰੂਕੀ ਸਾਹਿਬ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਦਮੇ ਦੀ ਪ੍ਰੋਬਲਮ, ਜੰਮੀ ਹੋਈ ਬਲਗਮ, ਫੇਫੜੇ ਲੰਗਸ ਦੇ ਵਿੱਚ ਜਿੰਨੀ ਵੀ ਇਨਫੈਕਸ਼ਨ ਆ, ਜੇ ਅਲਸਰ ਵੀ ਹੋ ਗਏ ਫਰੂਕੀ ਸਾਹਿਬ, ਜਿਹਨੂੰ ਕਹਿੰਦੇ ਨਾ, ਕਈਆਂ ਨੂੰ ਕਹਿੰਦੇ ਥੋੜੇ ਤੋਂ ਸੁਰਾਖ ਹੋ ਗਏ, ਡਾਕਟਰ ਡਰਾ ਦਿੰਦੇ ਆ, ਫੇਫੜਿਆਂ ਦੇ ਵਿੱਚ ਸੁਰਾਖ ਹੋ ਗਏ, ਹੁਣ ਤੁਸੀਂ ਸਾਰੀ ਉਮਰ ਕਾਮਯਾਬ ਨਹੀਂ ਹੋ ਸਕਦੇ, ਤੁਹਾਨੂੰ ਸਾਰੀ ਉਮਰ ਇਹਨੇ ਹਿੱਲਰ, ਹਾਂਜੀ
ਕੀ ਬਾਤ, ਕੀ ਬਾਤ ਹੈ। ਹਾਂਜੀ ਹਾਂਜੀ ਜੀ ਜੀ ਹੂੰ ਹੂੰ ਉਹ ਤੁਹਾਨੂੰ ਉਹ ਇਨਹੇਲਰ ਜਿਹਾ ਲੈਣਾ ਪੈਂਦਾ ਜੀ, ਉਹ ਖਿੱਚਣਾ ਪੈਂਦਾ ਫੂਕ ਮਾਰ ਕੇ ਜੀ।
ਜੀ, ਉਹਦੇ ਵਿੱਚ ਕੈਪਸੂਲ ਪਾ ਕੇ ਹਿੱਲਰ ਲੈਂਦੇ ਆ, ਜਿਹਨੂੰ ਕਹਿ ਦਿੰਦੇ ਆ ਅਸੀਂ ਪੰਜਾਬੀ ਭਾਸ਼ਾ ਵਿੱਚ ਪੰਪ ਲੈਣਾ।
ਹਾਂਜੀ ਹਾਂ, ਠੀਕ ਹੈ।
ਜਦੋਂ ਅਸੀਂ ਲੈਂਦੇ ਆ ਉਹ ਵੀ ਛੁੱਟ ਜਾਂਦੇ ਨੇ ਫਰੂਕੀ ਸਾਹਿਬ ਇਹਦਾ ਇਸਤੇਮਾਲ।
ਇਹਦੇ ਪੱਤਿਆਂ ਨਾਲ।
ਹਾਂਜੀ, ਇਹ ਨਹੀਂ ਹੈਗਾ ਵੀ ਤੁਸੀਂ ਇੱਕ ਦੋ ਦਿਨ ਯੂਜ਼ ਕੀਤਾ ਜੀ ਬਸ ਅਸੀਂ ਠੀਕ ਹੋ ਜਾਏ, ਨਹੀਂ, ਇਹਨੂੰ ਘੱਟੋ ਘੱਟ ਤੁਸੀਂ ਇੱਕ ਮਹੀਨਾ ਡੇਢ ਮਹੀਨਾ ਯੂਜ਼ ਕਰੋ, ਬਹੁਤ ਵਧੀਆ ਰਿਜ਼ਲਟ ਮਿਲਣਗੇ, ਦਵਾਈਆਂ ਤੋਂ ਖਹਿੜਾ ਛੁੱਟ ਜੂ। ਫ੍ਰੀ ਦਾ ਅੱਜ ਤੁਹਾਨੂੰ ਮੈਂ ਨੁਸਖੇ ਦੱਸਣ ਲਈ ਆ ਰਿਹਾ ਫਰੂਕੀ ਸਾਹਿਬ। ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਬੜੀ ਵਧੀਆ ਚੀਜ਼ ਆ, ਜਿਨ੍ਹਾਂ ਦਾ ਬੀਪੀ ਵੱਧਦਾ, ਜਿਨ੍ਹਾਂ ਦੀ ਸ਼ੂਗਰ ਵਧੀ ਹੋਈ ਆ, ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ, ਅੱਜ ਕੱਲ੍ਹ ਆਮ ਹੀ ਪ੍ਰੋਬਲਮ ਆ ਕੋਲੇਸਟ੍ਰੋਲ ਵਧਣਾ, ਉਹਨਾਂ ਲਈ ਇਹਦਾ ਜਿਹੜਾ ਛਾਲ ਆ ਇਹਦੀ, ਇਹਨੂੰ ਜਿਹਨੂੰ ਛਿਲਕਾ ਕਹਿੰਦੇ ਨੇ ਆਪਾਂ, ਵੱਡੇ ਪੇੜ ਦਾ ਹਾਂਜੀ ਆਪਾਂ,
ਹਾਂਜੀ ਹਾਂਜੀ ਆਹ ਸੱਕ ਦੀ ਗੱਲ ਕਰ ਲਈ, ਆਹ ਦੇਖੋ। ਸੋ ਤੁਸੀਂ ਦੇਖੋ, ਇਹ ਆਹ ਸੱਕ ਪਿਆ ਜੀ ਇਹਦਾ, ਇਹੀ ਸੱਕ ਹੈ ਜੀ
ਹਾਂਜੀ ਆਹ ਸੱਕ ਪਿਆ ਇਹਦਾ, ਇਹਦੇ ਉੱਤੇ ਉੱਪਰਲਾ ਲਾਉਣਾ ਹੁੰਦਾ ਆਪਾਂ। ਆਹ ਦੇਖੋ ਮੈਂ ਲਾ ਕੇ ਦਿਖਾ ਦਿੰਦਾ, ਆਹ ਦੇਖੋ ਲੈ ਜਾਣਾ, ਦੇਖੋ ਆਹ ਆਹ ਸੱਕ ਆ ਜੀ, ਆਹ ਦੇਖੋ ਆਹ ਸੱਕ ਆ ਇਹਦਾ, ਇਹਦਾ ਸੱਕ ਆ ਜੀ, ਆਹ ਦੇਖੋ ਇਹਨੂੰ ਮੋਟੇ ਮੋਟੇ ਇਹਨੂੰ ਉੱਪਰੋਂ ਉੱਪਰੋਂ ਲਾ ਲੈਣਾ, ਦੇਖੋ ਹਾਂਜੀ ਹਾਂਜੀ ਆਹ ਦੇਖੋ,
ਇਸ ਤਰੀਕੇ ਨਾਲ। ਠੀਕ ਹੈ। ਆਹ ਇਸ ਤਰ੍ਹਾਂ ਤਰੀਕੇ ਇਹ ਤਾਂ ਨਾਰਮਲ ਉੱਪਰ ਹੀ ਰੱਖਿਆ ਹੋਇਆ ਇਹਦਾ, ਇਹ ਤਾਂ ਦਰਖਤ ਖੁਦ ਕਹਿ ਰਿਹਾ ਮੇਰਾ ਸੱਕ ਉਤਾਰ ਕੇ ਲੈ ਜਾਓ।
ਹਾਂਜੀ ਹਾਂਜੀ ਇਹਨੂੰ ਲਾ ਕੇ ਨਾ ਇਹਨੂੰ ਉੱਪਰਲੇ ਪਾਸੋਂ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ, ਧੋ ਕੇ ਪਾਣੀ ਦੇ ਵਿੱਚ ਉਬਾਲ ਕੇ ਚੰਗੀ ਤਰ੍ਹਾਂ ਇਹਨੂੰ ਸਵੇਰੇ ਸ਼ਾਮ ਇਹਨੂੰ ਜਿਨ੍ਹਾਂ ਨੂੰ ਕੋਲੇਸਟ੍ਰੋਲ ਵੱਧਦਾ, ਜਿਨ੍ਹਾਂ ਦੀ ਸ਼ੂਗਰ ਵਧੀ ਹੋਈ ਆ, ਜਿਨ੍ਹਾਂ ਦਾ ਬੀਪੀ ਵੱਧਦਾ, ਸਵੇਰੇ ਸ਼ਾਮ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ।
ਹੂੰ
ਮੈਂ ਕਹਿੰਦਾ ਇੰਨੇ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ, ਬਹੁਤ ਛੇਤੀ ਰਿਜ਼ਲਟ ਦੇ ਜਾਂਦੀ ਆ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ। ਜਿਹੜੇ ਧੜਕਣ ਤੇਜ਼ ਹੋਈ ਆ ਹਾਰਟ ਦੀ, ਹਾਰਟ ਨੂੰ ਤਾਕਤ ਦਊਗਾ।
ਜੀ,
ਇਹਦੇ ਪੱਤੇ ਵੀ ਪਾ ਸਕਦੇ ਆ ਵਿੱਚ ਆਪਾਂ, ਇਹਦੇ ਪੱਤੇ ਵੀ ਪਾ ਲਓ, ਇਹਦਾ ਸੱਕ ਵੀ ਪਾ ਲਓ, ਦੋਨੇ ਚੀਜ਼ਾਂ ਪਾ ਕੇ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿਓ।
ਕੀ ਬਾਤ ਹੈ, ਕੀ ਬਾਤ।
ਧੜਕਣ ਵਧੀ ਹੋਈ, ਕੋਲੇਸਟ੍ਰੋਲ ਵਧਿਆ ਹੋਇਆ, ਲੀਵਰ ਖਰਾਬ ਆ ਜਿਹਦਾ, ਜਿਨ੍ਹਾਂ ਦੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਹੈਗੀ, ਜਿਨ੍ਹਾਂ ਦੇ ਕਹਿ ਦਈਏ ਆਪਾਂ ਕਿਆ ਉਹਨੂੰ ਕਹਿੰਦੇ ਨੇ, ਸ਼ੂਗਰ ਹੋ ਗਈ, ਬੀਪੀ ਹੋ ਗਿਆ ਤੇ ਕੋਲੇਸਟ੍ਰੋਲ ਹੋ ਗਿਆ, ਹਨਾ, ਇਹ ਸਾਰੀਆਂ ਚੀਜ਼ਾਂ ਦਾ ਹੱਲ ਕਰ ਦਿਓ।
ਠੀਕ ਹੈ
ਜਾਣੀ ਜਿਹੜਾ ਬੀਪੀ ਵੱਧਦਾ, ਬੀਪੀ ਕਿਉਂ ਵੱਧਦਾ? ਜਦੋਂ ਖੂਨ ਗਾੜਾ ਹੋ ਗਿਆ, ਤੁਹਾਡਾ ਖੂਨ ਦਾ ਕੋਲੇਸਟ੍ਰੋਲ ਵਗੈਰਾ ਵੱਧ ਗਿਆ ਤਾਂ ਤੁਹਾਡਾ ਬੀਪੀ ਵਧਣਾ ਸ਼ੁਰੂ ਹੋ ਜਾਂਦਾ।
ਜੀ। ਜੀ ਜੀ
ਇਹ ਸਾਰਿਆਂ ਨਸਾਂ ਨੂੰ ਤਾਕਤ ਦਊ, ਬਲੱਡ ਨੂੰ ਪਿਊਰੀਫਾਈ ਕਰੂ, ਸਾਫ਼ ਕਰੂ, ਬਹੁਤ ਵਧੀਆ ਰਿਜ਼ਲਟ ਦਊਗਾ ਫਰੂਕੀ ਸਾਹਿਬ ਇਹ।
ਜੀ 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 ਜੀ
ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿਓ, ਹਨਾ। ਬਾਕੀ ਬਾਕੀ ਇਹਦੇ ਵਿੱਚ ਨਾ ਜਿਹੜੀ ਆਪਣੇ ਫਲ ਨੇ,
ਹਾਂਜੀ, ਫਲਾਂ ਬਾਬਤ ਤੁਹਾਡੇ ਕੋਲ ਅਸੀਂ ਜਾਣਕਾਰੀ ਲਵਾਂਗੇ ਡਾਕਟਰ ਸਾਹਿਬ, ਪਰ ਮੇਰਾ ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਇੱਕ ਸਾਹ 'ਚ ਸੌ ਫਾਇਦੇ ਗਿਣਵਾਤੇ ਲਗਭਗ ਡਾਕਟਰ ਸਾਹਿਬ ਨੇ, ਛੋਟੇ ਛੋਟੀਆਂ ਬਿਮਾਰੀਆਂ ਤੇ ਵੱਡੇ ਵੱਡੇ ਬਿਮਾਰੀਆਂ ਤੇ ਵੀ। ਸਾਡੇ ਭੈਣਾਂ ਲਈ ਪੀਪਲ ਦਾ ਦਰਖਤ ਹੈਗਾ, ਕਿੰਨਾ ਕੁ ਇੰਪੋਰਟੈਂਟ ਹੈ ਅਸੀਂ ਕਿਵੇਂ ਨੂੰ ਪਿੱਛੇ ਛੱਡ ਗਏ ਹਾਂ? ਤੁਸੀਂ ਦੱਸ ਰਹੇ ਸੀ ਕਿ ਇੱਕ ਬ- ਸਾਡੀਆਂ ਜਿਹੜੀਆਂ ਬਜ਼ੁਰਗ ਔਰਤਾਂ ਸੀ, ਉਹ ਬੇਸ਼ੱਕ ਘੱਟ ਪੜ੍ਹੀਆਂ ਲਿਖੀਆਂ ਸੀ, ਪਰ ਸਾਇੰਸਦਾਨ ਵੱਡੀਆਂ ਸੀ।
ਹਾਂਜੀ, ਉਹ ਫਾਇਦੇ ਉਹਨਾਂ ਨੂੰ ਪਤਾ ਸੀਗੇ ਹਰੇਕ ਬੂਟੀ ਦੇ, ਕਿਉਂ ਆਯੁਰਵੈਦਿਕ ਨਾਲ ਜ਼ਿਆਦਾ ਇਲਾਜ ਹੁੰਦੇ ਸੀਗੇ, ਇੰਗਲਿਸ਼ ਦਵਾਈਆਂ ਤਾਂ ਹੁੰਦੀਆਂ ਹੀ ਨਹੀਂ ਸੀਗੀਆਂ ਉਦੋਂ।
ਹੂੰ ਹੂੰ
ਉਹ ਪੂੜੇ ਕੱਢਦੇ ਹੁੰਦੇ ਸੀਗੇ ਸਾਡੀਆਂ ਮੰਮੀ ਹੋਣੀ, ਇਹਨਾਂ ਨਾਲ ਦਾਦੀ ਮੰਮੀ ਹੋਣੀ।
ਮੈਂ ਆਪਣੀ ਦਾਦੀ ਨੂੰ ਪੂੜੇ ਬਣਾਉਂਦੇ ਦੇਖਿਆ ਪਿੱਪਲ ਦੇ ਪੱਤਿਆਂ ਦੇ ਨਾਲ, ਉਹ ਉਹ ਬੇਲ ਕੇ ਜੀ ਐ ਉੱਪਰ ਪਾ ਦਿੰਦੇ ਸੀ।
ਹਾਂਜੀ, ਸਾਡੀ ਦਾਦੀ ਵੀ, ਸਾਡੇ ਦਾਦੀ ਜੀ ਵੀ ਬਣਾਉਂਦੇ ਹੁੰਦੇ ਸੀਗੇ, ਮੰਮੀ ਜੀ ਵੀ ਬਣਾਉਂਦੇ ਸੀਗੇ।
ਠੀਕ ਹੈ,
ਅਤੇ ਇਹਦੇ ਫਾਇਦੇ ਬਹੁਤ ਨੇ। ਇੱਕ ਤਾਂ ਇਹ ਗੰਢਾਂ ਹੋਣ ਬੱਚੇਦਾਨੀ ਦੇ ਵਿੱਚ, ਰਸੌਲੀਆਂ ਹੋਣ, ਚਾਹੇ ਉਹ ਪਾਣੀ ਵਾਲੀਆਂ ਹੋਣ, ਚਾਹੇ ਮਾਸ ਵਾਲੀਆਂ ਹੋਣ, ਉਹਨਾਂ ਨੂੰ ਖੋਰ ਦਿੰਦੀਆਂ ਨੇ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ
ਇਸਤੇਮਾਲ ਕਿਵੇਂ ਕਰਾਂਗੇ ਜੀ ਇਹਦਾ? ਅਗਰ ਗੰਢਾਂ ਦੀ ਗੱਲ ਅਸੀਂ ਕਰੀਏ, ਚਾਹੇ ਤੁਸੀਂ ਕਹਿ ਰਹੇ ਹੋ ਚਾਹੇ ਪਾਣੀ ਵਾਲੀ ਹੋਣ, ਚਾਹੇ ਮਾਸ ਵਾਲੀ ਹੋਵੇ ਜਾਂ ਬਲੱਡ ਵਾਲੀ ਹੋਵੇ, ਇਹ ਖੋਰੂ ਕਿਵੇਂ ਜੀ, ਕਿਵੇਂ ਇਸਤੇਮਾਲ ਕਰਨਾ ਪਊ ਇਹਦਾ?
ਚਾਹੇ ਤਾਂ ਇਹਨਾਂ ਦੇ ਪੱਤਿਆਂ ਦਾ ਸੁੱਕਾ ਚੂਰਨ ਲੈ ਲੈਣ ਸਵੇਰੇ ਸ਼ਾਮ, ਹਾਂਜੀ, ਸੁਕਾ ਕੇ, ਚਾਹੇ ਇਹਨਾਂ ਦੀ ਛਾਲ ਦਾ ਕਾੜਾ ਬਣਾ ਲੈਣ, ਸਵੇਰੇ ਸ਼ਾਮ ਪੀਣਾ ਸ਼ੁਰੂ ਕਰ ਦਿਓ, ਖੰਡਾਂ ਵੀ ਮੁੱਕ ਜਾਂਦੀਆਂ ਨੇ।
ਆਹ ਜਿਹੜੇ ਆਹ ਸੁੱਕੇ ਪੱਤੇ ਪਏ ਨੇ ਜੀ। ਠੀਕ ਹੈ, ਓਕੇ,
ਜ਼ਿਆਦਾਤਰ ਅੱਜ ਕੱਲ੍ਹ ਦੇਖਿਆ ਜਾਂਦਾ ਨੱਬੇ ਪਰਸੈਂਟ ਵੀ ਜੀ ਜਿਹੜੀਆਂ ਬਾਝਪਣ ਆਉਂਦਾ ਰਸੌਲੀਆਂ ਨਾਲ ਹੀ ਹੁੰਦੀਆਂ ਨੇ, ਅਤੇ ਕਿਉਂਕਿ ਬੱਚੇਦਾਨੀ ਖਾਲੀ ਨਹੀਂ ਹੁੰਦੀ ਹੈਗੀ ਅਤੇ ਇਸ ਕਰਕੇ ਪ੍ਰੈਗਨੈਂਸੀ ਨਹੀਂ ਹੁੰਦੀ।
ਹਾਂਜੀ, ਹਾਂ ਹਾਂ। ਕਾਰਨ ਕੀ ਹੁੰਦਾ ਜੀ, ਲੱਛਣ ਕੀ ਹੋਣਗੇ? ਮਤਲਬ ਮ, ਅਗਰ ਆਪਾਂ ਤੁਸੀਂ ਗੱਲ ਕੀਤੀ ਹੈ ਕਿ ਜ਼ਿਆਦਾਤਰ ਜਿਹੜਾ ਬਾਂਝਪਨ ਹੈਗਾ ਇਸ ਵੇਲੇ ਸਾਡੀਆਂ ਭੈਣਾਂ ਨੂੰ ਬੜੀ ਤਕਲੀਫ ਹੁੰਦੀ ਹੈ, ਗੱਲ ਕਰਨ ਲੱਗੇ ਵੀ ਬੜੀ ਤਕਲੀਫ ਹੁੰਦੀ ਹੈ ਕਿ ਜਦੋਂ ਇਸ ਤਰ੍ਹਾਂ ਦੀ ਸਥਿਤੀ ਹੋਵੇ ਤੇ ਉਹਦਾ ਲੱਛਣ ਕੀ ਹੁੰਦੇ ਨੇ, ਸਾਨੂੰ ਕਿਵੇਂ ਪਤਾ ਲੱਗੇ ਵੀ ਹੁਣ ਮੰਨ ਲਓ ਅਸੀਂ ਟੈਸਟ ਨਹੀਂ ਕੋਈ ਕਰਵਾਉਣਾ, ਤੁਸੀਂ ਤਾਂ ਚਲੋ ਬੰਦੇ ਦਾ ਪੜ੍ਹ ਕੇ, ਬੰਦੇ ਦਾ ਸਕੈਨ ਵਗੈਰਾ ਦੇ ਕੇ, ਜਿਹੜਾ ਇੱਕ ਆਮ ਸਾਡੀ ਭੈਣ ਇਸ ਵੇਲੇ ਵੀਡੀਓ ਦੇਖ ਰਹੀ ਹੈ ਤੁਹਾਡੀ, ਲੱਛਣ ਕੀ ਹੁੰਦੇ ਨੇ ਵੀ ਜ- ਅਗਰ ਰਸੌਲੀ ਹੋਵੇ, ਗੰਢ ਹੋਵੇ, ਸਿਸਟ ਹੋਵੇ ਅ, ਬੱਚੇਦਾਨੀ 'ਚ?
ਜ਼ਿਆਦਾ ਦਰਦ ਰਹਿਣਾ, ਹਰ ਟਾਈਮ ਮਿੱਠਾ ਮਿੱਠਾ ਜਿਹਾ ਦਰਦ ਰਹਿਣਾ, ਜਾਂ ਜਦੋਂ ਮੈਂਸਸ ਆਉਂਦੀ ਉਦੋਂ ਬਹੁਤ ਜ਼ਿਆਦਾ ਦਰਦ ਹੋਣਾ, ਜਾਂ ਜ਼ਿਆਦਾ ਬਲੀਡਿੰਗ ਹੋਣੀ, ਕਈਆਂ ਨੂੰ ਬਲੀਡਿੰਗ ਬੰਦ ਵੀ ਹੋ ਜਾਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਓਕੇ।
ਇਹ ਲੱਛਣ ਹੁੰਦੇ ਨੇ ਰਸੌਲੀਆਂ ਹੋਣ ਦੇ।
ਤੇ ਕਾਰਨ ਕੀ ਮੰਨਦੇ ਹੋ ਤੁਸੀਂ ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਕੀ ਹੁਣ ਤੱਕ ਤੁਸੀਂ ਸੈਂਕੜੇ ਮਰੀਜ਼ਾਂ ਨੂੰ ਦੇਖ ਚੁੱਕੇ ਹੋ, ਵਾਹ ਚੁੱਕੇ ਹੋ, ਸਾਡੀਆਂ ਭੈਣਾਂ ਦਾ ਵੀ ਟ੍ਰੀਟਮੈਂਟ ਕਰ ਚੁੱਕੇ ਹੋ। ਅ, ਮੈਂ ਕਿਤੇ ਪੜ੍ਹ ਰਿਹਾ ਸੀ ਕਿ ਅਗਰ ਤੁਹਾਨੂੰ ਬੱਚੇਦਾਨੀ ਦੀ ਕੋਈ ਪ੍ਰੋਬਲਮ ਹੈ ਤਾਂ ਤੁਹਾਡਾ ਫੇਸ ਦੱਸਦਾ, ਫੇਸ ਵੀ ਕੀ ਦੱਸਦਾ ਜੀ?
ਫੇਸ 'ਤੇ ਛਾਈਆਂ ਹੋ ਜਾਂਦੀਆਂ ਨੇ, ਕਾਲਾਪਨ ਹੋ ਜਾਂਦਾ, ਸਕਿੰਨ ਬਹੁਤ ਲੂਜ਼ ਹੋ ਜਾਂਦੀ ਆ, ਉਹਦੇ ਨਾਲ ਵੀ ਹੋ ਜਾਂਦਾ।
ਅੱਛਾ, ਠੀਕ ਹੈ,
ਅਤੇ ਜ਼ਿਆਦਾਤਰ ਫਾਸਟ ਫੂਡ ਖਾਣ ਨਾਲ, ਜੰਕ ਫੂਡ ਖਾਣ ਨਾਲ ਹੋ ਜਾਂਦਾ।
ਓਕੇ। ਮਤਲਬ ਜਿਹੜਾ ਤੁਸੀਂ ਢੰਗ ਦੱਸਿਆ ਕਾਰਗਰ ਹੈਗਾ, ਕਿੰਨੇ ਕੁ ਦਿਨਾਂ 'ਚ ਕੰਮ ਕਰ ਦੂਗਾ?
ਬਹੁਤ ਜ਼ਿਆਦਾ ਫਾਇਦਾ ਇਹਦਾ, ਹੌਲੀ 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 ਆਪਣੇ ਆਪ ਹੋ ਜਾਂਦਾ।
ਜੇ ਫਟਾਫਟ ਕੰਮ ਕਰਨਾ ਹੋਵੇ, ਕਈ ਵਾਰ ਬਿਮਾਰੀ ਵਧੀ ਹੁੰਦੀ ਹੈ ਜੀ, ਫਿਰ ਉਹਦਾ ਕੀ ਹੱਲ ਹੈ?
ਉਹਦੇ ਲਈ ਸਾਡੇ ਕੋਲੇ ਅਰਕ ਹੁੰਦੇ ਨੇ ਵੀਰ ਜੀ।
ਅੱਛਾ, ਇਸ ਤਰ੍ਹਾਂ ਦੇ ਜੜੀ ਬੂਟਿਆਂ ਦੇ।
ਹਾਂਜੀ, ਇਹਨਾਂ ਦੇ ਅਰਕ ਕੱਢੇ ਹੁੰਦੇ ਨੇ ਇਲੈਕਟ੍ਰੋਪੈਥੀ ਵਿੱਚ, ਉਹ ਬਹੁਤ ਜ਼ਿਆਦਾ ਫਾਇਦੇ।
ਠੀਕ ਹੈ। ਉਹ ਅਰਕ ਕੀ ਨੇ ਜੀ?
ਉਹ ਬੂੰਦਾਂ ਹੁੰਦੀਆਂ ਨੇ ਜੀ, ਬੂੰਦਾਂ ਪਾਣੀ 'ਚ ਪਾ ਕੇ ਦਿੰਦੇ ਹਾਂ ਅਸੀਂ।
ਉਹ
ਕਿੰਨਾ ਕੁ ਟਾਈਮ ਤੱਕ ਰਿਜ਼ਲਟ ਦੇ ਦਿੰਦਾ?
ਉਹ ਥੋੜ੍ਹਾ ਜਲਦੀ ਫਾਇਦਾ ਕਰਦੇ ਆ।
ਫਾਇਦਾ ਕਰਦਾ। ਕਿਹੜੀ ਕਿਹੜੀ ਬਿਮਾਰੀ ਦਾ ਹੱਲ ਕਰ ਦਿੰਦੇ ਹੋ ਸਾਡੀਆਂ ਭੈਣਾਂ ਦੀ, ਜੇਕਰ ਅਸੀਂ ਖਾਸ ਗੱਲ ਗੱਲ ਕਰੀਏ?
ਕੋਈ ਵੀ ਪ੍ਰੋਬਲਮ ਹੋਵੇ ਜੀ, ਜਿਵੇਂ ਕਿ ਬੱਚੇਦਾਨੀ ਦੀਆਂ ਕੋਈ ਵੀ ਪ੍ਰੋਬਲਮ ਹੋਣ, ਫੇਸ ਦੀ ਪ੍ਰੋਬਲਮ ਹੋਵੇ ਜਾਂ ਲਕੋਰੀਆ ਸੰਬੰਧੀ ਕੋਈ ਵੀ ਪ੍ਰੋਬਲਮ ਹੋਵੇ, ਉਹਦਾ ਵੀ ਸਾਰਿਆਂ ਦਾ ਇਲਾਜ ਹੁੰਦਾ।
ਜਿਵੇਂ ਕਿ ਜੀ? ਠੀਕ ਹੈ ਜੀ। ਜੀ ਜੀ, ਚਲੋ ਤੁਹਾਡੇ ਨਾਲ ਇੱਕ ਵਾਰ ਮੁੜ ਤੋਂ ਅਸੀਂ ਜੁੜਨ ਦੀ ਕੋਸ਼ਿਸ਼ ਕਰਾਂਗੇ, ਹੋਰ ਥੋੜੀ ਡਿਟੇਲ ਇਹਨਾਂ ਦੀ ਲਵਾਂਗੇ। ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਕਰ ਰਹੇ ਸੀ, ਤੁਸੀਂ ਕਹਿ ਰਹੇ ਵੀ ਲੈ ਕੇ ਵੀ ਤੁਹਾਨੂੰ ਇਸੇ ਕਰਕੇ ਅਸੀਂ ਇੱਥੇ ਆਏ ਹਾਂ, ਜਿਹੜੇ ਆਹ ਦੇਖੋ ਇਹਦੇ ਛੋਟੇ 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 ਜਿਹੜੇ ਫਲ ਇਸ ਵੇਲੇ ਪੁੱਗਰ ਰਹੇ ਨੇ, ਨਿਕਲ ਰਹੇ ਨੇ ਟਾਹਣੀਆਂ ਦੇ ਵਿੱਚੋਂ। ਆਹ ਹਾ ਹਾ, ਇਹਦੇ ਜੀ ਦੁੱਧ ਵੀ ਨਿਕਲਿਆ ਨਾਲ ਹੀ ਇਹਨਾਂ ਦੇ ਫਲਾਂ ਦੇ।
ਇਹਦੇ ਵਿੱਚ ਫਰੂਕੀ ਸਾਹਿਬ ਦੁੱਧ ਵੀ ਨਿਕਲਦਾ, ਇਹਦੇ ਵਿੱਚ ਚਿਕਨਾਹਟ ਵੀ ਕਾਫੀ ਜ਼ਿਆਦਾ ਹੁੰਦੀ ਆ। ਇਹ ਚਿਕਨਾਹਟ ਵਾਲੇ ਹੁੰਦੇ ਨੇ ਇਹ ਇਹ ਜਿਹਦੇ ਨਾਲ ਮੈਂ ਤੁਹਾਨੂੰ ਅੱਜ ਦੱਸਣ ਲੱਗਿਆ, ਆਪਾਂ ਨਾ ਬੋਹੜ ਦੇ ਬੋਹੜ ਦਾ ਦੁੱਧ ਪਤਾਸੇ ਵਿੱਚ ਪਾ ਕੇ ਪੀਂਦੇ ਤਾਂ ਬਹੁਤ ਲੋਕ ਦੇਖੇ ਨੇ, ਪਰ ਬੋਹੜ ਦੀਆਂ ਗੋਲਾਂ ਖਾਂਦੇ ਵੀ ਬਹੁਤ ਲੋਕ ਦੇਖੇ ਨੇ।
ਜੀ ਜੀ
ਧਾਤ, ਸੁਪਨ ਦੋਸ਼ ਤੇ ਸਪਰਮ ਦਾ ਜਿਹੜੀ ਕੁਆਲਿਟੀ ਵਧਾਉਣ ਲਈ, ਸਪਰਮ ਵਧਾਉਣ ਲਈ।
ਜੀ ਜੀ ਜੀ, ਠੀਕ ਹੈ। ਪਿਛਲੀ ਵਾਰ ਤੁਸੀਂ ਬਾਹੁਬਲੀ ਉਹ ਫਲੀ ਵੀ ਦੱਸੀ ਜਿਹੜੀ ਕਹਿੰਦੇ ਤੇ ਬਣਾ ਦਿੰਦੇ ਆ ਬਾਹੁਬਲੀ।
ਮੈਂ ਕਿਹਾ ਜੀ ਉਹ ਫਲੀ ਨੇ ਤਾਂ ਨਜ਼ਾਰੇ ਹੀ ਲਿਆ ਤੇ ਲੋਕਾਂ ਨੇ ਇੰਨੇ ਫੋਨ ਆਏ, ਜਿਨ੍ਹਾਂ ਦੇ ਸਪਰਮ ਨਹੀਂ ਘੱਟ ਸੀਗੇ, ਨਹੀਂ ਬਣਦੇ ਸੀ, ਉਹਨਾਂ ਸਪਰਮ ਬਣਨ ਲੱਗ ਗਏ।
ਠੀਕ ਹੈ।
ਜਿਨ੍ਹਾਂ ਨੂੰ ਧਾਨ ਸੁਪਨ ਦੋਸ਼ ਸੀ, ਘਰੇ ਬੈਠ ਕੇ ਇਲਾਜ ਲੋਕਾਂ ਨੇ ਕੀਤੇ ਆ ਜੀ ਉਹਦੇ ਨਾਲ।
ਹੂੰ,
ਇੱਦਾਂ ਹੀ ਅੱਜ ਮੈਂ ਦੱਸਦਾ, ਇਹ ਜਿਹੜਾ ਪਿੱਪਲ ਆ ਇਹਦੀਆਂ ਗੋਲਾਂ ਲੈ ਲੈਣੀਆਂ ਨੇ, ਤੇ ਜਿਹੜਾ ਬਰੋਟਾ, ਜਿਹਨੂੰ ਅਸੀਂ ਬਰੋਟਾ ਕਹਿੰਦੇ ਆ, ਆਮ ਭਾਸ਼ਾ ਵਿੱਚ ਲੋਕ ਬੋਹੜ ਵੀ ਕਹਿ ਦਿੰਦੇ ਆ, ਉਹ ਵੀ ਸਾਡੇ ਸਾਹਮਣੇ ਹੀ ਖੜਾ ਉਹਨਾਂ ਦੋਨਾਂ।
ਹਾਂਜੀ, ਠੀਕ ਹੈ। ਨਹੀਂ, ਕਈ ਵਾਰ ਅਸੀਂ ਵੀ ਪਿੱਪਲ ਨੂੰ ਬਰੋਟਾ ਕਹਿ ਦਿੰਦੇ ਆ ਜੀ, ਫਿਰ ਮੰਨਦੇ ਵੀ ਨਹੀਂ। ਬਿਮਾਰੀ 'ਚ ਵੀ ਇਹੀ ਕਹਿੰਦਾ ਵੀ ਜੇ ਪਿੱਪਲ ਨੂੰ ਬਾਬਾ ਕਹਿੰਦਾ ਜੀ, ਬਾਬਾ ਜੀ ਹੁਣ ਤਾਂ ਪਿੱਪਲ ਨੂੰ ਬਰੋਟਾ ਕਹਿ ਤਾ ਕਹਿ ਤਾ।
ਹਾਂਜੀ ਹਾਂਜੀ, ਪਰ ਜਿਹੜਾ ਬਰੋਟਾ ਤੇ ਪਿੱਪਲ ਅਲੱਗ ਹੁੰਦਾ, ਬਰੋਟਾ ਅਲੱਗ ਹੁੰਦਾ, ਜਿਹਨੂੰ ਬੋਹੜ ਕਹਿ ਦਿੰਦੇ, ਬੋਹੜ ਅਲੱਗ ਹੁੰਦਾ।
ਅੱਛਾ, ਬਰੋਟਾ ਸਾਹਮਣਾ ਬਰੋਟਾ, ਠੀਕ ਹੈ।
ਹਾਂਜੀ, ਉਹਦੇ ਪੱਤੇ ਥੋੜ੍ਹੇ ਜਿਹੇ ਮੋਟੇ ਹੁੰਦੇ ਨੇ ਤੇ ਵੱਡੇ ਹੁੰਦੇ ਨੇ, ਪਿੱਪਲ ਦੇ ਥੋੜ੍ਹੇ ਬਰੀਕ ਪੱਤੇ ਹੁੰਦੇ ਨੇ ਤੇ ਛੋਟੇ ਹੁੰਦੇ ਨੇ ਪੱਤੇ।
ਅੱਛਾ, ਲੰਮੇ ਵੀ ਹੁੰਦੇ ਨੇ। ਠੀਕ ਹੈ।
ਇਹ ਜਿਹੜੇ ਆ ਨੇ ਦੋਨਾਂ ਦੀਆਂ ਗੋਲਾਂ ਨੂੰ ਅਸੀਂ ਇਕੱਠੇ ਕਰਕੇ ਜੇ ਯੂਜ਼ ਕਰਦੇ ਆ ਫਰੂਕੀ ਸਾਹਿਬ, ਬਹੁਤ ਵਧੀਆ ਰਿਜ਼ਲਟ ਨੇ।
ਅੱਛਾ,
ਜਿੰਨੀ ਮਰਜ਼ੀ ਧਾਤ ਸੁਪਨ ਦੋਸ਼ ਜਿੰਨਾ ਮਰਜ਼ੀ ਹੋਵੇ।
ਆ ਗਿਆ ਜੀ, ਆਹ ਦੇਖੋ, ਇਹ ਹੈਗ ਇਹ ਹੈਗਾ ਬੋਹੜ ਦੀਆਂ ਗੋਲਾਂ। ਆਹੀ ਗੋਲਾਂ ਦੀ ਗੱਲ ਕਰਦੇ ਹੋ ਜੀ ਤੁਸੀਂ?
ਹਾਂਜੀ ਹਾਂਜੀ, ਆਹ ਦੇਖੋ, ਆਹ ਬੋਹੜ ਦੀਆਂ ਗੋਲਾਂ ਹੁੰਦੀਆਂ ਨੇ ਵੱਡੀਆਂ ਵੱਡੀਆਂ, ਆਹ ਦੇਖੋ ਐਦਾਂ ਦੀਆਂ ਇਹ ਗੋਲਾਂ ਹੋ ਗਈਆਂ ਬੋਹੜ ਦੀਆਂ।
ਕਿਹੜੀਆਂ ਗੋਲਾਂ? ਠੀਕ ਹੈ
ਇਹਦੇ ਪੱਤੇ ਵੀ ਇਦਾਂ ਦੇ ਹੋਣਗੇ, ਪਿੱਪਲ ਦਾ ਪੱਤਾ ਹੋਊਗਾ ਇਦਾਂ ਦਾ।
ਜੀ, ਠੀਕ ਹੈ।
ਇਹਨਾਂ ਦਾ ਦੋਨਾਂ 'ਚ ਅੰਤਰ ਆ, ਆਹ ਬੋਹੜ ਆ, ਆਹ ਪਿੱਪਲ ਆ, ਇਹਨਾਂ ਦੋਨਾਂ ਦਾ ਫਰਕ ਆ।
ਹੂੰ, ਠੀਕ ਹੈ।
ਜਿਹੜੀਆਂ ਇਹਦੀਆਂ ਗੋਲਾਂ ਹੁੰਦੀਆਂ ਥੋੜ੍ਹੀਆਂ ਵੱਡੀਆਂ ਹੁੰਦੀਆਂ ਨੇ, ਜਿਹੜੀਆਂ ਪਿੱਪਲ ਦੀਆਂ ਗੋਲਾਂ ਹੁੰਦੀਆਂ ਨੇ ਉਹ ਛੋਟੀਆਂ ਹੁੰਦੀਆਂ ਨੇ।
ਉਹ ਛੋਟੀਆਂ। ਠੀਕ ਹੈ।
ਹਾਂਜੀ, ਇਹ ਥੋੜ੍ਹੀਆਂ ਜਿਹੀਆਂ ਹੋਰ ਵੱਡੀਆਂ ਹੋਣਗੀਆਂ। ਇਹਨਾਂ ਦੋਨਾਂ ਨੂੰ ਮਿਕਸ ਕਰਕੇ ਇਹਦਾ ਸੁਕਾ ਕੇ ਇਹਦਾ ਪਾਊਡਰ ਬਣਾ ਕੇ,
ਅੱਛਾ, ਕੀ ਬਾਤ ਹੈ। ਮਤਲਬ ਇਹਨਾਂ ਨੂੰ ਅਸੀਂ ਮਿਕਸ ਕਰ ਲੈਣੇ ਨੇ ਇਹ ਗੋਲਾਂ ਨੂੰ ਇਹਨਾਂ ਨੂੰ।
ਹਾਂਜੀ ਹਾਂਜੀ, ਇਹਨਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਇਹਨਾਂ ਗੋਲਾਂ ਦਾ ਚੂਰਨ ਬਣਾ ਕੇ ਅਸੀਂ ਸਵੇਰੇ ਸ਼ਾਮ ਇੱਕ ਇੱਕ ਚਮਚ ਅਸੀਂ ਜੇ ਇਹਦਾ ਲੈਣ ਲੱਗ ਜਾਈਏ ਅਸੀਂ ਦੁੱਧ ਦੇ ਨਾਲ ਖਾਲੀ ਪੇਟ, ਮੈਂ ਕਹਿੰਦਾ ਬਾਹੂਬਲੀ ਇਹ ਵੀ ਉਹ ਫਲੀ ਵਾਂਗੂ ਹੀ ਬਣਾ ਦਿੰਦਾ।
ਜਿਹੜੇ ਥੱਕੇ ਥੱਕੇ ਰਹਿੰਦੇ ਨੇ, ਵੀਕਨੈਸ ਰਹਿੰਦੀ ਆ, ਤੁਰਨ ਨੂੰ ਤਰਸਦੇ ਨੇ, ਜਿਹੜੇ ਕਹਿੰਦੇ ਨੇ ਸਾਨੂੰ ਤੁਰਨ ਲੱਗੇ ਵੀ ਸਾਹ ਚੜਦਾ, ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ, ਥਕਾਵਟ ਰਹਿੰਦੀ ਆ, ਉਹ ਸਾਰੇ ਹੱਲ ਇਹ ਗੋਲਾਂ ਦੇ ਵਿੱਚ ਹੀ ਆ ਫਰੂਕੀ ਸਾਹਿਬ।
ਕੀ ਬਾਤ ਹੈ ਪਰ ਡਾਕਟਰ ਸਾਹਿਬ, ਜਿਹੜੇ ਤੁਹਾਡੇ ਕੋਲ ਨੁਸਖੇ ਨੇ, ਫਾਰਮੂਲੇ ਨੇ, ਉਹ ਤੁਸੀਂ ਹਮੇਸ਼ਾ ਹੀ ਕਹਿੰਦੇ ਵੀ ਜਿਹੜੀਆਂ ਇਹ ਦੋ ਬੂੰਦਾਂ ਨੇ, ਇਹ ਮਤਲਬ ਤੁਸੀਂ ਜਿਹੜਾ ਬਣਾਉਂਦੇ ਹੋ ਨੁਸਖੇ ਫਾਰਮੂਲੇ, ਉਹ ਵੀ ਬੜੀ ਛੇਤੀ ਹੱਲ ਕਰਦਾ ਹੈ।
ਫਰੂਕੀ ਸਾਹਿਬ, ਉਹ ਤਾਂ ਫਿਰ ਇਹਨਾਂ ਦਾ ਇੱਕ ਅਰਕ ਕੱਢ ਲਿਆ ਨਾ। ਆ ਹੁਣ ਅਸੀਂ ਸਾਰਾ ਕੁਝ ਲਈ ਬੈਠੇ ਆ, ਪੱਤੇ ਲਈ ਬੈਠੇ ਆ, ਤਣਾ ਲਈ ਫਿਰਦੇ ਆ, ਟਾਹਣੀਆਂ ਲਈ ਫਿਰਦੇ ਆ, ਇਹਦੀ ਬੋਹੜ ਦੀ ਦਾੜੀ ਲਈ ਬੈਠੇ ਆ ਜਿਹਨੂੰ ਅਸੀਂ ਕਹਿ ਦਿੰਦੇ ਆ।
ਠੀਕ
ਉਹ ਸਾਰਾ ਕੁਝ ਜਦੋਂ ਅਸੀਂ ਮਿਕਸ ਕਰ ਲੈਂਦੇ ਆ, ਮਿਕਸ ਕਰਕੇ ਉਹਦਾ ਅਰਕ ਕੱਢਦੇ ਆ, ਪਚੰਗ ਦਾ ਅਰਕ ਕੱਢਦੇ ਆ ਅਸੀਂ, ਉਹ ਤਾਂ ਫਿਰ ਫਰੂਕੀ ਸਾਹਿਬ ਉਹਦੇ ਤਾਂ ਕਹਿਣੇ ਹੀ ਕਿਆ ਨੇ,
ਨਹੀਂ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਨੁਸਖਾ ਤੁਹਾਡੇ ਕੋਲ ਹੈ, ਜਿਹੜਾ ਫਾਰਮੂਲਾ ਤੁਹਾਡੇ ਕੋਲ ਹੈ, ਜਿਹੜਾ ਤੁਸੀਂ ਕਈ ਵਾਰ ਦਿਖਾਇਆ ਵੀ ਹੈ, ਉਹ ਜ਼ਿੰਦਾ ਪਲਾਂਟ ਦਾ ਅਰਕ ਕੱਢਦੇ ਹੋ, ਮਤਲਬ ਇਹਦੀ ਜਿਹੜੀ ਪਾਵਰ ਹੈਗੀ ਹੈ, ਫੋਰ ਐਗਜ਼ਾਮਪਲ ਅਸੀਂ ਗੱਲ ਕਰਦੇ, ਸਾਨੂੰ ਦੱਸਿਓ ਵੀ ਅਸੀਂ ਜੇ ਠੀਕ ਆ ਜਾਂ ਗਲਤ ਆ। ਮਤਲਬ ਫਿਰ ਇਹ ਹੋਇਆ ਵੀ ਜਦੋਂ ਅਸੀਂ ਜ਼ਿੰਦਾ ਪਲਾਂਟ ਦਾ ਅਰਕ ਕੱਢ ਲਿਆ ਤਾਂ ਜਿਹੜੀ ਇਹਦੀ ਤਾਕਤ ਹੈਗੀ ਉਹ ਕਈ ਗੁਣਾ ਜ਼ਿਆਦਾ ਵੱਧ ਜਾਂਦੀ ਹੈ।
ਉਹ ਤਾਂ ਵਧਣੀ ਹੈ ਫਰੂਕੀ ਸਾਹਿਬ। ਫਰੈਸ਼ ਹੋ ਗਿਆ ਨਾ ਇਹ।
ਠੀਕ ਹੈ,
ਜਿਹੜਾ ਇਹਦੇ ਹੁਣ ਜੂਸ ਆ, ਜਿਹਨੂੰ ਆਪਾਂ ਹੁਣ ਮੰਨ ਲਓ ਆਪਾਂ ਜੂਸ ਕੱਢਦੇ ਆ ਮਿਕਸੀ ਦੇ ਵਿੱਚ, ਉਹਦੇ ਜਿਹੜੇ ਨੇ ਗੁਣ ਘਟ ਜਾਂਦੇ ਨੇ। ਜਦੋਂ ਉਹਨੂੰ ਆਪਾਂ ਰਿੜਕਦੇ ਆ, ਉਹਦੇ ਜਿਹੜੇ ਤੱਤ ਨੇ ਘਟ ਜਾਂਦੇ ਨੇ।
ਠੀਕ ਹੈ,
ਜਦੋਂ ਅਸੀਂ ਇਹਨਾਂ ਨੂੰ ਪਾ ਕੇ ਉਬਾਲਦੇ, ਇਹਨਾਂ ਦੀ ਭਾਫ ਬਣ ਕੇ ਜਿਹੜਾ ਤੁਪਕਾ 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 ਕਰਕੇ ਜਿਹੜਾ ਉਹ ਅਰਕ ਨਿਕਲਦਾ,
ਤਾਂ ਹੀ ਇੰਨੀ ਛੇਤੀ ਫਾਇਦਾ ਹੁੰਦਾ ਫਿਰ ਤੁਹਾਡੇ ਨੁਸਖਿਆਂ ਦਾ, ਫਾਰਮੂਲਿਆਂ ਦਾ।
ਮੈਂ ਤੁਹਾਨੂੰ ਦੱਸਦਾ, ਦਸ ਕਿਲੋ ਅਸੀਂ ਜੇ ਮਾਲ ਪਾ ਦਈਏ ਮਸ਼ੀਨ ਦੇ ਵਿੱਚ, ਉਹਦੇ ਵਿੱਚੋਂ ਇੱਕ ਸ਼ੀਸ਼ੀ ਦੋ ਸੌ ਗ੍ਰਾਮ, ਦੋ ਸੌ ਐਮ ਐਲ ਦੀ ਸ਼ੀਸ਼ੀ ਜਿਹੜੀ ਆ ਅਰਕ ਦੀ ਨਿਕਲਣੀ ਆ। ਫਿਰ ਉਹ ਦਸ ਕਿਲੋ ਦਾ ਜਿਹੜਾ ਦੋ ਸੌ ਐਮ ਐਲ ਆ, ਉਹ ਤਾਂ ਫਿਰ ਕਿਆ ਕਹਿਣੇ ਆ ਉਹਦੇ ਫਰੂਕੀ ਸਾਹਿਬ, ਉਹ ਤਾਂ ਨਜ਼ਾਰੇ ਹੀ ਲਿਆ ਦਿੰਦਾ ਹਨਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਤੁਸੀਂ ਬੜੇ ਫਾਇਦੇ ਗਿਣਾਏ ਨੇ ਬੋਹੜ ਦੇ, ਪਿੱਪਲ ਦੇ, ਨਾਲ ਤੁਸੀਂ ਇਹਨਾਂ ਦੇ ਕਰੁੰਬਲਾਂ ਦੀ ਗੱਲ ਕੀਤੀ ਹੈ, ਜਿਹੜੀਆਂ ਤਾਜ਼ੇ ਪੱਤੇ ਹੈਗੇ ਨੇ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਸੀ ਤਾਜ਼ੇ ਪੱਤਿਆਂ ਦੀ ਤੁਸੀਂ ਗੱਲ ਕਰ ਰਹੇ ਸੀ ਵੀ ਜਿਹੜੇ ਤਾਜ਼ੇ ਪੱਤੇ ਨੇ ਹੋਰ ਜ਼ਿਆਦਾ ਸ਼ਕਤੀਸ਼ਾਲੀ ਨੇ, ਪਾਵਰਫੁਲ ਨੇ।
ਹਾਂਜੀ, ਆਹ ਦੇਖੋ ਹੁਣ ਜਿਹੜਾ ਨਰਮ ਨਰਮ ਪੱਤੇ ਆ ਨਾ, ਜਦੋਂ ਅਸੀਂ ਜੂਸ ਬਣਾਉਣਾ ਹੈ, ਹਾਂਜੀ, ਜਿਹੜੇ ਅਸੀਂ ਜੂਸ ਬਣਾਉਣੇ ਆ ਨਾ, ਇਹਨਾਂ ਦੇ ਬਣਾਉਣੇ ਆ।
ਕਰੁੰਬਲਾ ਜਿਹਨੂੰ ਅਸੀਂ ਕਹਿ ਲਈਏ ਛੋਟੀ ਛੋਟੀ, ਠੀਕ ਹੈ।
ਆਹ ਜਿਹੜੇ ਨਰਮ ਨਰਮ ਪੱਤੇ ਨੇ, ਆਹ ਦੇਖੋ, ਆਹ ਕੂਲੇ ਕੂਲੇ ਪੱਤੇ, ਜੂਸ ਇਹਨਾਂ ਦਾ ਹੀ ਬਣਦਾ ਹੁੰਦਾ।
ਅੱਛਾ, ਠੀਕ ਹੈ, ਫੁੱਲ ਆਫ ਐਨਰਜੀ।
ਹਾਂਜੀ, ਇਹਨਾਂ ਦਾ ਜੂਸ ਨਿਕਲਦਾ। ਜਦੋਂ ਨਾ ਤੁਸੀਂ ਫਿਰ ਕਿਸੇ ਹੋਰ, ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਦੇ ਪੱਥਰੀ ਬਣੀ ਰਹਿੰਦੀ ਆ, ਗੁਰਦੇ ਦੀ ਪੱਥਰੀ, ਜਿਹਨੂੰ ਕਿਡਨੀ ਦੀ ਪੱਥਰੀ ਕਹਿ ਦਿੰਦੇ ਆ ਅਸੀਂ, ਗੁਰਦੇ ਦੇ ਵਿੱਚ ਬਾਰ-ਬਾਰ ਸਟੋਨ ਬਣਦੀ ਆ, ਪੱਥਰੀ ਬਣਦੀ ਆ।
ਹਾਂਜੀ, ਠੀਕ ਹੈ, ਹਾਂਜੀ ਹਾਂਜੀ,
ਉਹ ਕਹਿੰਦੇ ਨੇ ਜੀ ਪੱਥਰੀ ਤੋਂ ਬੜੇ ਪਰੇਸ਼ਾਨ ਆ, ਪੱਥਰੀ ਸਾਡੀ ਖੁਰਦੀ ਨਹੀਂ, ਦਵਾਈਆਂ ਬੜੀਆਂ ਲੈ ਲਈਆਂ।
ਠੀਕ ਹੈ। ਉਹ ਵਿਟਾਮਿਨ ਦੇ ਸ਼ੀਸ਼ੇ ਸ਼ੈਸ਼ੇ ਵੀ ਬੜੇ ਲੈਂਦੇ ਨੇ, ਜੋ ਪੁੜੀਆਂ ਜੀਆਂ ਸ਼ੈਸ਼ੇ ਜੇ, ਉਹ ਕਹਿੰਦੇ ਉਸ ਤੋਂ ਬਾਅਦ ਹੋ ਗਈਆਂ।
ਜੇ ਹਾਂਜੀ ਹਾਂਜੀ ਉਹਦੇ ਨਾਲ ਦੇਖੋ ਹੁਣ ਜਿਹੜਾ ਕੈਲਸ਼ੀਅਮ ਜ਼ਿਆਦਾ ਖਾਂਦਾ, ਵਿਟਾਮਿਨਸ ਜ਼ਿਆਦਾ ਖਾਂਦਾ, ਉਹ ਫਿਰ ਪੱਥਰੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਫਰੂਕੀ ਸਾਹਿਬ।
ਠੀਕ ਹੈ। ਨਹੀਂ, ਦਰਦਾਂ ਦਾ ਹੱਲ ਹੈ ਜੀ ਪੱਥਰੀ ਦਾ ਦਰਦ, ਉਹ ਉਹ ਵਿਟਾਮਿਨ ਤੇ ਸ਼ੈਸ਼ੇ ਨੇ ਜਿਹੜੇ ਉਹ ਇਸ ਕਰਕੇ ਲੈਂਦੇ ਨੇ। ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਦੇ ਸਾਨੂੰ ਫੋਨ ਆਉਂਦੇ ਨੇ, ਉਹ ਕਹਿੰਦੇ ਦਰਦ ਹੀ ਨਹੀਂ ਹਟਦਾ, ਜੋੜਾਂ 'ਚ ਦਰਦ ਨਹੀਂ ਹਟਦਾ, ਪਿੱਠ 'ਚੋਂ ਦਰਦ ਨਹੀਂ ਹਟਦਾ, ਉਹ ਕੀ ਕਰਨ? ਉਹ ਡਾਕਟਰ ਲਿਖ ਕੇ ਦੇ ਦਿੰਦਾ ਜੀ ਵੀ ਲੈ ਵਿਟਾਮਿਨ ਦੀ ਘਾਟ ਹੈ ਜੀ, ਇਹ ਖਾ ਲਓ। ਉਹ ਕਿੱਧਰ ਜਾਣ? ਵਿਟਾਮਿਨ ਖਾਂਦੇ ਨੇ ਪੱਥਰੀ ਬਣਦੀ ਹੈ, ਨਹੀਂ ਖਾਂਦੇ ਜੋੜਾਂ ਦੇ ਦਰਦ ਨਹੀਂ ਹਟਦੇ।
ਲਓ ਫਿਰ ਆਪਾਂ ਉਹਦਾ ਵੀ ਦੱਸ ਦਿੰਦੇ ਆ, ਜਿਨ੍ਹਾਂ ਦੇ ਜੋੜਾਂ 'ਚ ਦਰਦ ਹੁੰਦਾ, ਇਹਦੇ ਪੱਤਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਰੱਖ ਲਓ। ਨਾਲ ਤੁਸੀਂ ਭਖੜਾ, ਜਿਹਨੂੰ ਗੋਖਰੂ ਕਹਿ ਦਿੰਦੇ ਆ ਅਸੀਂ, ਉਹ ਆਮ ਹੀ ਅੱਜ ਕੱਲ੍ਹ ਖੜਾ, ਬਰਸਾਤਾਂ ਦਾ ਟਾਈਮ ਆ, ਉਹਨੂੰ ਪੱਟ ਕੇ ਸੁਕਾ ਕੇ ਉਹਦਾ ਪਾਊਡਰ ਪਚੰਗ ਦਾ ਬਣਾ ਕੇ ਰੱਖ ਲਓ। ਉਹਦੇ ਵਿੱਚ ਅਸ਼ਵਗੰਧਾ, ਅਸ਼ਵਗੰਧਾ ਦਾ ਪਾਊਡਰ ਬਰਾਬਰ ਮਾਤਰਾ ਪੰਜਾਹ ਪੰਜਾਹ ਗ੍ਰਾਮ, ਤਿੰਨਾਂ ਨੂੰ ਮਿਕਸ ਕਰਕੇ ਰੱਖ ਲਓ।
ਠੀਕ ਹੈ,
ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ, ਖਾਣਾ ਖਾਣ ਤੋਂ ਅੱਧਾ ਘੰਟੇ ਬਾਅਦ ਲੈਣਾ ਸ਼ੁਰੂ ਕਰ ਦਿਓ। ਜਿੰਨਾ ਮਰਜ਼ੀ ਜੋੜਾਂ ਦਾ ਪੁਰਾਣੇ ਤੋਂ ਪੁਰਾਣਾ ਦਰਦ ਆ ਫਰੂਕੀ ਸਾਹਿਬ, ਬੰਦ ਹੋ ਜਾਂਦਾ।
ਕੀ ਬਾਤ।
ਜਿਹੜਾ ਗੋਖਰੂ ਹੁੰਦਾ, ਭਖੜਾ ਹੁੰਦਾ, ਜੋੜਾਂ ਦਾ ਦਰਦ ਵੀ ਹਟਾ ਦਿੰਦਾ। ਹੁਣ ਆਪਾਂ ਗੱਲ ਕਰਦੇ ਸੀ ਪੱਥਰੀ ਦੇ।
ਹਾਂਜੀ ਹਾਂਜੀ,
ਜੇ ਤੁਸੀਂ ਇਹਦੇ ਪੱਤਿਆਂ ਦਾ ਰਸ ਤੇ ਗੋਖਰੂ ਦੇ ਪੱਤਿਆਂ ਦਾ ਰਸ ਦੋਨਾਂ ਦਾ ਮਿਕਸ ਕਰਕੇ ਸਵੇਰੇ ਸ਼ਾਮ ਪੀਣਾ ਸ਼ੁਰੂ ਕਰ ਦਿਓ, ਤੁਹਾਡੀ ਪੱਥਰੀ ਚਾਹੇ ਦਸ ਐਮ ਐਮ ਦੀ ਆ, ਬਾਰਾਂ ਐਮ ਐਮ ਦੀ ਆ, ਪੰਦਰਾਂ ਐਮ ਐਮ ਦੀ ਆ, ਇੱਕ ਤੋਂ ਡੇਢ ਦੋ ਮਹੀਨੇ ਦੇ ਵਿੱਚ ਵਿੱਚ ਖੁਰ ਕੇ ਬਾਹਰ ਨਿਕਲ ਜਾਂਦੀ ਆ।
ਕੀ ਬਾਤ
ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਕੋਈ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਟੁੱਟ ਕੇ ਨਾ ਕਦੇ ਨਾਲੀ 'ਚ ਫਸੂਗੀ, ਨਾ ਤੁਹਾਡਾ ਪਿਸ਼ਾਬ ਬੰਦ ਹੋਊਗਾ।
ਜੀ,
ਪਿਸ਼ਾਬ ਦਾ ਫਲੋ ਆ ਜਿਹੜਾ ਉਹ ਵਧਾ ਦਿੰਦਾ ਜਿਹੜਾ ਭਖੜਾ ਹੁੰਦਾ। ਜਿਹੜਾ ਇਹ ਹੁੰਦਾ ਇਹ ਵੀ ਠੰਡਾ ਹੁੰਦਾ, ਭਖੜਾ ਵੀ ਠੰਡਾ ਹੁੰਦਾ, ਦੋਨਾਂ ਦੀ ਤਸੀਰ ਹੈਗੀ ਆ ਠੰਡੀ ਫਰੂਕੀ ਸਾਹਿਬ। ਇਹਦੇ ਨਾਲ ਜਦੋਂ ਪਿਸ਼ਾਬ ਦਾ ਫਲੋ ਵਧਣਾ, ਪਿਸ਼ਾਬ ਜ਼ਿਆਦਾ ਆਉਣਾ, ਤਾਂ ਪਥਰੀ ਆਪਣੇ ਆਪ ਨਿਕਲ ਕੇ ਬਾਹਰ ਆ ਜਾਂਦੀ ਆ।
ਅੱਛਾ ਡਾਕਟਰ ਸਾਹਿਬ, ਸਾਡੇ ਕੋਲ ਨਾ ਇੱਕ ਫੋਨ ਆਇਆ ਸੀ ਸਾਡੀ ਭੈਣ ਦਾ। ਉਹ ਕਹਿ ਰਹੀ ਸੀ, ਐਮਰਜੈਂਸੀ ਵਾਲੇ ਹਾਲਾਤ ਸੀ ਉਹਨਾਂ ਦੇ ਘਰ ਦੇ ਵਿੱਚ। ਉਹ ਕਹਿ ਰਹੀ ਸੀ ਕਿ ਜੀ ਸਾਡੀ ਮਾਤਾ ਦਾ ਜਿਹੜਾ ਬੀਪੀ ਹੈ ਇੱਕੋ ਲੱਖ ਤੋਂ ਵੱਧ ਗਿਆ ਔਰ ਜਿਹੜੀ ਸ਼ੂਗਰ ਇੱਕੋ ਲੱਖ ਤੋਂ ਵੱਧ ਗਈ ਤੇ ਬੀਪੀ ਯਕਦਮ ਘਟ ਗਿਆ, ਤੇ ਉਸ ਤੋਂ ਬਾਅਦ ਡਾਕਟਰਾਂ ਨੇ ਕਹਿਤਾ ਜੀ ਇਹਨਾਂ ਦੇ ਕਿਡਨੀਆਂ ਜਵਾਬ ਦੇ ਗਈਆਂ। ਉਹਦਾ ਕੋਈ ਹੱਲ ਐਮਰਜੈਂਸੀ 'ਚ ayurveda 'ਚ ਕੋਈ ਹੈ ਜੀ?
ਦੇਖੋ ਫਰੂਕੀ ਸਾਹਿਬ, ਜੇ ਤਾਂ ਕ੍ਰੈਟੀਨਿਨ ਵਧੇ ਹੋਏ ਨੇ ਤੁਹਾਡੇ, ਜੇ ਮੰਨ ਲਓ ਵੀ ਡਾਇਲਸਿਸ ਵਗੈਰਾ ਨਹੀਂ ਹੁੰਦੀ, ਤਾਂ ਤੁਸੀਂ ਇਹਦਾ ਪੱਤਿਆਂ ਦਾ, ਇਹ ਪਿੱਪਲ ਦੇ ਪੱਤੇ ਤੇ ਜਿਹੜਾ ਜਿਹਨੂੰ ਅਸੀਂ ਭਖੜਾ ਕਹਿ ਦਿੰਦੇ, ਗੋਖਰੂ ਕਹਿ ਦਿੰਦੇ ਆ, ਉਹਨਾਂ ਦੋਨਾਂ ਨੂੰ ਮਿਕਸ ਕਰਕੇ ਕਾੜਾ ਬਣਾ ਕੇ ਸਵੇਰੇ ਸ਼ਾਮ ਉਹਦੇ ਵਿੱਚ ਥੋੜ੍ਹੀ ਜਿਹੀ ਮਿਸ਼ਰੀ ਮਿਲਾ ਕੇ ਪੀਣਾ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ,
ਕ੍ਰੈਟੀਨਿਨ ਘਟਣੇ ਸ਼ੁਰੂ ਹੋ ਜਾਂਦੇ ਨੇ, ਜਿਹੜੀ ਕਿਡਨੀਆਂ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਪਰ ਉਹਦੇ ਵਿੱਚ ਡਾਇਲਸਿਸ ਨਹੀਂ ਹੋਣੀ ਚਾਹੀਦੀ।
ਹੋਣੀ ਚਾਹੀਦੀ
ਜੇ ਡਾਇਲਸਿਸ ਹੁੰਦੀ ਆ ਤਾਂ ਉਹ ਕਰੋਨਿਕ ਬਿਮਾਰੀਆਂ 'ਚ ਆ ਜਾਂਦੀ ਆ, ਉਹਨੂੰ ਸਮਾਂ ਲੱਗਦਾ, ਕਾਫੀ ਸਮਾਂ ਲੱਗ ਜਾਂਦਾ।
ਜੀ। ਜੀ, ਸੈੱਟ ਹੋ ਜਾਂਦਾ, ਡਾਇਲਿਸਿਸ ਰੋਕ ਕੇ ਜਾ ਸਕਦੇ ਨੇ?
ਦੇਖੋ ਫਰੂਕੀ ਸਾਹਿਬ, ਬਹੁਤ ਘੱਟ ਚਾਂਸਸ ਹੁੰਦੇ ਨੇ ਡਾਇਲਸਿਸ ਰੁਕਣ ਦੇ।
ਠੀਕ ਹੈ,
ਦਾਅਵੇ ਲੋਕ ਜਿੰਨੇ ਮਰਜ਼ੀ ਕਰੀ ਜਾਣ ਜੀ, ਮੈਂ ਪੰਦਰਾਂ ਦਿਨ 'ਚ ਡਾਇਲਸਿਸ ਹਟਾ ਦਿੰਦਾ, ਮੈਂ ਵੀਹ ਦਿਨ 'ਚ ਹਟਾ ਦਿੰਦਾ, ਮੈਂ ਮਹੀਨੇ ਜਿਹੜਾ, ਬਹੁਤ ਚਾਂਸਸ ਘੱਟ ਹੁੰਦੇ ਨੇ। ਮੈਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੂੰਗਾ, ਕਿਡਨੀ ਰੋਗ ਕਦੇ ਕਿਸੇ ਨੂੰ ਦੁਸ਼ਮਣ ਨੂੰ ਵੀ ਨਾ ਹੋਵੇ। ਉਹਦੇ ਵਿੱਚ ਫਰੂਕੀ ਸਾਹਿਬ ਬਹੁਤ ਜ਼ਿਆਦਾ ਪਰਹੇਜ਼ ਕਰਨੇ ਪੈ ਜਾਂਦੇ ਨੇ, ਬਹੁਤ ਜ਼ਿਆਦਾ ਸੰਭਾਲ ਰੱਖਣੀ ਪੈ ਜਾਂਦੀ ਹੈ, ਜੋ ਕਿ ਸਾਡੇ ਤੋਂ ਨਹੀਂ ਹੁੰਦੀ।
ਆਪਣੇ ਆਪ ਨੂੰ। ਠੀਕ ਹੈ,
ਉਹਦੇ ਵਿੱਚ ਜੇ ਤੁਸੀਂ ਪਰਹੇਜ਼ ਨਹੀਂ ਕਰਦੇ, ਕ੍ਰੈਟੀਨਿਨ ਵਧਣੇ ਸ਼ੁਰੂ ਹੋ ਜਾਂਦੇ ਨੇ, ਬਲੱਡ ਯੂਰੀਆ ਵਧਣਾ ਸ਼ੁਰੂ ਹੋ ਜਾਂਦਾ, ਤਾਂ ਜਿਹੜੀ ਪੇਸ਼ੈਂਟ ਦੀ ਪ੍ਰੋਬਲਮ ਆ ਉਹ ਵੱਧ ਜਾਂਦੀ ਆ। ਉਹਦੇ ਵਿੱਚ ਫਰੂਕੀ ਸਾਹਿਬ ਜਦੋਂ ਫਿਰ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਕਿਡਨੀਆਂ ਪ੍ਰੋਪਰ ਪਾਣੀ ਨੂੰ ਬਾਹਰ ਨਹੀਂ ਕੱਢਦੀਆਂ, ਉਹ ਸਾਡੇ ਜਿਹੜੇ ਲੰਗਸ ਦੇ ਵਿੱਚ ਉੱਪਰਲੀ ਸਾਈਡ ਨੂੰ, ਜਿਹਨੂੰ ਅਸੀਂ ਕਹਿ ਦਿੰਦੇ ਆ ਜਾਣੀ ਲਿਕੁਇਡ ਜਿਹਨੂੰ ਕਹਿ ਦਿੰਦੇ ਆ, ਉੱਪਰ ਜਦੋਂ ਆਉਂਦਾ, ਫੇਫੜੇ ਵਾਲੀ ਸਾਈਡ ਤੋਂ ਨੂੰ ਆਉਂਦਾ, ਉਹ ਜਦੋਂ ਉੱਪਰ ਆ ਕੇ ਚੜ੍ਹ ਜਾਂਦਾ ਤਾਂ ਪੇਸ਼ੈਂਟ ਔਖੇ ਹੋ ਜਾਂਦੇ ਨੇ। ਤੁਰੰਤ ਫਿਰ ਉਹਨਾਂ ਨੂੰ ਡਾਇਲਸਿਸ 'ਤੇ ਲੈ ਕੇ ਜਾਣਾ ਪੈਂਦਾ, ਡਾਇਲਸਿਸ ਕਰਾਉਣੀ ਪੈਂਦੀ ਆ। ਉਹਦੇ ਨਾਲ ਪੇਸ਼ੈਂਟ ਬਹੁਤ ਔਖੇ ਹੁੰਦੇ, ਸਾਹ ਆਉਣਾ ਬੰਦ ਹੋ ਜਾਂਦਾ, ਉਹਨਾਂ ਨੂੰ ਬ੍ਰੇਨ ਦੇ ਕੰਮ ਕਰਨਾ ਬੰਦ ਕਰ ਦਿੰਦਾ, ਬੇਹੋਸ਼ ਹੋ ਜਾਂਦੇ ਨੇ। ਇੱਦਾਂ ਦੀ ਜਿਹੜੀ ਕੰਡੀਸ਼ਨ ਪੇਸ਼ੈਂਟ ਦੀ ਹੋ ਜਾਂਦੀ ਆ ਜੀ।
ਜੀ ਜੀ ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਵੀਡੀਓ ਦੇਖਣ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਸਵਾਲ ਹੈਗੇ ਨੇ, ਉਹ ਮੇਰੇ ਕੋਲ ਵੀ ਆਉਂਦੇ ਨੇ, ਤੁਹਾਡੇ ਕੋਲ ਵੀ ਆਉਂਦੇ ਨੇ, ਤੇ ਬਹੁਤ ਵੀਡੀਓ ਹੈਗੀ ਨੇ ਤੁਸੀਂ ਦਰਖਤਾਂ ਦੇ ਉੱਤੇ ਖਾਸ ਕਰਕੇ ਜੜੀ ਬੂਟਿਆਂ ਦੇ ਉੱਤੇ ਦਿਖਾਉਂਦੇ ਹੋ, ਬੜੀ ਲੰਮੀ ਰਿਸਰਚ ਕਰਨ ਤੋਂ ਬਾਅਦ, ਰਿਜ਼ਲਟ ਨਤੀਜੇ ਲੈਣ ਤੋਂ ਬਾਅਦ। ਤੇ ਕੋਈ ਤੁਸੀਂ ਦੇਖਿਆ ਨਹੀਂ, ਤੁਸੀਂ ਇਹ ਨਹੀਂ ਸੋਚਦੇ ਕੋਈ ਕੋਈ ਕਿਤਾਬ ਵਗੈਰਾ ਅਸੀਂ ਇਕੱਠੀ ਪਾ ਦਈਏ ਜੀ?
ਦੇਖੋ ਫਰੂਕੀ ਸਾਹਿਬ, ਇੱਕ ਨਾ ਸੱਜਣ ਦਾ ਅੱਜ ਫੋਨ ਆਇਆ ਸਾਨੂੰ,
ਜੀ
ਉਹ ਕਹਿੰਦਾ ਜੀ ਅਸੀਂ ਬੜੀਆਂ ਕਿਤਾਬਾਂ ਪੜ੍ਹੀਆਂ, ਬੜਾ ਕੁਛ ਅਸੀਂ, ਮੈਂ ਬੜੀਆਂ ਕਿਤਾਬਾਂ ਜੜੀਆਂ ਬੂਟੀਆਂ ਵਾਲੀਆਂ ਪੜ੍ਹੀਆਂ, ਪੌਦਿਆਂ ਵਾਲੀਆਂ ਪੜ੍ਹੀਆਂ, ਉਹਦੇ ਵਿੱਚ ਸ਼ਰੀਰ ਦਾ ਜ਼ਿਕਰ ਨਹੀਂ ਕੀਤਾ ਹੋਇਆ ਕਿਤੇ, ਬਹੁਤ ਘੱਟ।
ਠੀਕ ਹੈ, ਜਿਹੜੀ ਪਿਛਲੀ ਵੀਡੀਓ ਪਾਈ ਸੀ
ਜਿਹੜੀ ਹਾਂ ਜਿਹੜੀ ਆਪਾਂ ਨਵੀਂ ਵੀਡੀਓ ਪਾਈ ਸੀ, ਸ਼ਰੀਰ ਦੇ ਬਹੁਤ ਘੱਟ ਉਹਦੇ ਵਿੱਚ ਫਾਇਦੇ ਦੱਸੇ ਹੋਏ ਨੇ, ਤੁਸੀਂ ਇੰਨੇ ਕਿਵੇਂ ਗਿਣਾਤੇ? ਫਰੂਕੀ ਸਾਹਿਬ, ਇੱਕ ਸਾਇੰਟਿਸਟ ਹੁੰਦਾ ਜਿਹੜਾ ਉਹ ਕਿਤਾਬ ਪੜ੍ਹ ਕੇ ਰਿਸਰਚ ਨਹੀਂ ਕਰਦਾ, ਰਿਸਰਚ ਕਰਕੇ ਕਿਤਾਬ ਲਿਖਦਾ। ਮੈਂ ਇੱਥੇ ਕਹਿਣਾ ਚਾਹੁੰਦਾ, ਦਰਸ਼ਕਾਂ ਨੂੰ ਮੈਂ ਸਮਝਾਉਣਾ ਚਾਹੁੰਦਾ, ਜੇ ਤੁਸੀਂ ਰਿਸਰਚ ਕੀਤੀ ਆ ਤਾਂ ਕਿਤਾਬ ਲਿਖੋਗੇ।
ਜੀ ਜੀ ਜੀ, ਤਾਂ ਕਿਤਾਬ ਲਿਖੋਗੇ, ਠੀਕ ਹੈ,
ਜਿਹੜੀ ਤੁਸੀਂ ਕਿਤਾਬ ਪੜ੍ਹ ਕੇ ਤੁਸੀਂ ਉਹਦੇ ਤੇ ਆਪਣੇ ਨੁਸਖੇ ਵਗੈਰਾ ਅਜਮਾਉਂਦੇ ਹੋ, ਹੋ ਸਕਦਾ ਜਿਹਨੇ ਕਿਤਾਬ ਲਿਖੀ ਆ ਉਹਨੂੰ ਵੀ ਪੂਰੀ ਨੌਲੇਜ ਨਾ ਹੋਵੇ, ਉਹਨੂੰ ਘੱਟ ਹੋਵੇ। ਦੁਨੀਆ ਅੱਗੇ ਦੀ ਅੱਗੇ ਵੱਧਦੀ ਜਾਂਦੀ ਹੈ ਜੀ, ਨਾ ਕਿ ਅਸੀਂ ਇੱਕ ਕਿਤਾਬਾਂ ਤੇ ਰੁਕ ਸਕਦੇ ਹਾਂ। ਅਸੀਂ ਕੀ ਕਰਦੇ ਹਾਂ ਵੀ ਸਾਡਾ ਰਿਸਰਚ ਸੈਂਟਰ ਆ, ਅਸੀਂ ਰਿਸਰਚ ਹਰ ਪੌਦੇ, ਪੇੜ ਪੌਦੇ ਤੇ, ਫੁੱਲਾਂ ਤੇ, ਸਬਜ਼ੀਆਂ ਤੇ, ਜੜੀਆਂ ਬੂਟੀਆਂ ਤੇ ਅਸੀਂ ਪ੍ਰਯੋਗ ਕਰਦੇ ਹਾਂ। ਉਹਨਾਂ ਦਾ ਪ੍ਰਯੋਗ ਕਰਕੇ ਫਾਇਦੇ ਲੈ ਕੇ ਪੇਸ਼ੈਂਟ ਦੇ ਉੱਤੇ ਰਿਜ਼ਲਟ ਲੈ ਕੇ ਫਿਰ ਅਸੀਂ ਵੀਡੀਓ ਪਾਉਂਦੇ ਹਾਂ, ਨਾ ਕਿ ਅਸੀਂ ਇੱਦਾਂ ਹੀ ਰਿਜ਼ਲਟ ਵੀਡੀਓ ਪਾ ਦਿੰਦੇ ਹਾਂ।
ਕੀ ਬਾਤ, ਕੀ ਬਾਤ ਜੀ ਜੀ,
ਇਹਦੇ ਫਰੂਕੀ ਸਾਹਿਬ, ਜਿਹੜੀ ਹੁਣ ਕਿਤਾਬ ਦੀ ਗੱਲ ਕਰਦੇ ਹਾਂ, ਹੁਣ ਜੇ ਮੈਂ ਮੰਨ ਲਓ ਅੱਜ ਮੈਂ ਕਿਤਾਬਾਂ ਪੜ੍ਹ ਕੇ ਮੈਂ ਵੀਡੀਓ ਪਾਉਣ ਲੱਗ ਗਿਆ, ਉਹ ਤਾਂ ਅਨੇਕਾਂ vaid ਹਕੀਮ ਸਾਡੇ ਪੁਰਾਣੇ ਤੋਂ ਪੁਰਾਣੇ ਬੈਠੇ ਨੇ, ਕਿਤਾਬਾਂ ਪੜ੍ਹ ਕੇ ਉਹ ਤਾਂ ਮੈਂ ਕਹਿੰਦਾ ਰੱਟੀਆਂ ਪਈਆਂ ਜੀ ਉਹਨਾਂ ਨੇ, ਉਹ ਇਲਾਜ ਕਰਦੇ ਆ। ਹੁਣ ਸਾਡੇ ਬਜ਼ੁਰਗਾਂ ਤੱਕ ਸੀਮਤ ਨਹੀਂ ਰਹਿ ਸਕਦੇ ਅਸੀਂ, ਸਾਨੂੰ ਅੱਗੋਂ ਸਾਡੀ ਨਵੀਂ ਪੀੜ੍ਹੀ ਸਾਡੀ ਜਿਹੜੀ ਆ ਉਹ ਅੱਗੇ ਰਿਸਰਚ ਕਰੂਗੀ, ਸਾਡਾ ਦੇਸ਼ ਅੱਗੇ ਵਧੂਗਾ।
ਨਵੀਂ ਰਿਸਰਚ
ਅਸੀਂ ਬਿਮਾਰੀ ਨਵੀਂ ਤੋਂ ਨਵੀਂ ਬਿਮਾਰੀ ਆਉਂਦੀ ਆ ਫਰੂਕੀ ਸਾਹਿਬ, ਨਾ ਕਿ ਪੁਰਾਣੀਆਂ ਬਿਮਾਰੀਆਂ ਤੇ ਅਸੀਂ ਬੈਠ ਸਕਦੇ ਹਾਂ, ਇਲਾਜ ਕਰ ਸਕਦੇ ਹਾਂ ਉਹ ਬੂਟੀਆਂ ਨਾਲ।
ਪੁਰਾਣੇ ਜੀ।
ਅਸੀਂ ਇਹਨਾਂ ਦਾ
ਅੱਛਾ ਡਾਕਟਰ ਸਾਹਿਬ, ਜਿਹੜਾ ਜਿਹੜੀ ਜਿਹੜੀ ਤੁਹਾਡੇ ਕੋਲ ਤੁਹਾਡੀ ਪੈਥੀ ਹੈ, ਮੈਂ ਕਿਉਂਕਿ ਇੱਕ ਦੋ ਸਵਾਲ ਪੈਥੀ ਦੇ ਜ਼ਰੂਰ ਲਵਾਂਗਾ, ਲੋਕ ਸਵਾਲ ਕਰਦੇ ਨੇ ਵੀ ਇਹ ਜਾਣਕਾਰੀ ਦਿੰਦੇ ਨੇ ਜਾਂ ਇਲਾਜ ਵੀ ਕਰਦੇ ਨੇ। ਇਲਾਜ ਕਿਹੜੀ ਕਿਹੜੀਆਂ ਚੀਜ਼ਾਂ ਦਾ ਤੁਸੀਂ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਕੋਈ ਬੰਦਾ ਆਵੇ?
ਫਰੂਕੀ ਸਾਹਿਬ, ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ ਅਸੀਂ।
ਜਿਵੇਂ ਕਿ
ਮੈਂ ਕਰੋਨਿਕ ਬਿਮਾਰੀਆਂ ਦਾ ਲੈ ਦਿੰਦਾ, ਜਿੱਦਾਂ ਕਿ ਲੀਵਰ।
ਦੇਖੋ ਜੀ, ਹੱਥ ਵੀ ਤੁਸੀਂ ਕਹਿੰਦੇ ਵੀ ਉਹਨੂੰ ਭੱਜ ਕੇ ਪਾਉਣੇ ਹੋ ਹੱਥ ਜਿਹੜਾ ਜ਼ਿਆਦਾ ਕਰੋਨਿਕਲ ਹੋਇਆ ਹੋਵੇ।
ਦੇਖੋ ਫਰੂਕੀ ਸਾਹਿਬ, ਆਮ ਬਿਮਾਰੀਆਂ ਤਾਂ ਹਰੇਕ ਹੀ ਕਰੀ ਜਾਂਦਾ ਹਨਾ, ਐਲੋਪੈਥੀ ਵਾਲੇ ਵੀ ਕਰੀ ਜਾਂਦੇ ਆ, ਬੈਠੇ ਆ, ਉਹਨਾਂ ਦੇ ਕੋਲੇ ਇੰਨੇ ਕੁ ਟਰੀਟਮੈਂਟ ਤਾਂ ਹੁੰਦੇ, ਐਂਟੀਬਾਇਓਟਿਕ ਗੋਲੀਆਂ ਵਗੈਰਾ ਹੁੰਦੀਆਂ ਨੇ, ਉਹ ਤਾਂ ਕਰ ਦਿੰਦੇ ਆ। ਜਦੋਂ ਕਰੋਨਿਕ ਬਿਮਾਰੀ ਆਉਂਦੀ ਹੈ, ਜਦੋਂ ਕਰੋਨਿਕ ਬਿਮਾਰੀ ਨੂੰ ਅਸੀਂ ਹੱਥ ਪਾਉਂਦੇ ਆ, ਦੋ ਘੜੀ ਸਾਨੂੰ ਵੀ ਸੋਚਣਾ ਪੈਂਦਾ ਵੀ ਇਹਨੂੰ ਪਹਿਲੇ ਬੰਦਾ ਪੇਸ਼ੈਂਟ ਤਾਂ ਪਹਿਲਾਂ ਹੀ ਸੀਰੀਅਸ ਆ।
ਜੀ ਜੀ।
ਜੇ ਸਾਡੇ ਕੋਲ ਇਲਾਜ ਨਹੀਂ ਹੋਊ ਫਰੂਕੀ ਸਾਹਿਬ, ਜੇ ਸਾਨੂੰ ਸਮਝ ਨਹੀਂ ਹੋਊਗੀ, ਜਿਹੜਾ ਮੰਜੇ ਤੇ ਪਿਆ ਪੇਸ਼ੈਂਟ ਉਹ ਤਾਂ ਉੱਪਰ ਚੱਲ ਜੂ।
ਠੀਕ ਹੈ ਜੀ।
ਉਹਨੂੰ ਦੇਖ ਕੇ, ਸਮਝ ਕੇ, ਚੰਗੀ ਤਰ੍ਹਾਂ ਉਹਦੀ ਰਿਪੋਰਟਸ ਵਗੈਰਾ ਚੈੱਕ ਕਰਕੇ। ਇੱਥੇ ਇੱਕ ਹੋਰ ਮੈਂ ਦੱਸਣਾ ਚਾਹੁੰਦਾ, ਸਾਨੂੰ ਲੋਕ ਝੋਲਾ ਛਾਪ ਕਹਿੰਦੇ ਨੇ। ਜੇ ਅਸੀਂ ਆਯੁਰਵੈਦਿਕ ਦਾ ਜਾਂ ਇਲੈਕਟ੍ਰੋਪੈਥੀ ਦਾ ਕੰਮ ਕਰਦੇ, ਝੋਲਾ ਛਾਪ ਨਹੀਂ, ਡਿਗਰੀਆਂ ਨੇ ਸਾਡੇ ਕੋਲੇ ਵੀ। ਅਸੀਂ ਉਹ ਕੰਮ ਕਰਦੇ ਹਾਂ ਫਰੂਕੀ ਸਾਹਿਬ, ਰਿਪੋਰਟਾਂ ਦੇਖ ਕੇ ਅਸੀਂ ਵੀ ਇਲਾਜ ਕਰਦੇ ਹਾਂ, ਰਿਪੋਰਟਾਂ ਪੜ੍ਹ ਕੇ ਇਲਾਜ ਕਰਦੇ ਹਾਂ। ਜੇ ਅਸੀਂ ਕਿਤਾਬਾਂ ਅਸੀਂ ਵੀ ਪੜ੍ਹੀਆਂ ਹੋਈਆਂ, ਸਟੱਡੀ ਕੀਤੀ ਹੋਈ ਆ, ਤਾਂ ਹੀ ਰਿਪੋਰਟ ਪੜ੍ਹਦੇ ਹਾਂ ਨਾ, ਨਹੀਂ ਤਾਂ ਸਾਨੂੰ ਰਿਪੋਰਟ ਕਿੱਥੋਂ ਪੜ੍ਹਨੀ ਆ ਜੀ?
ਹੂੰ,
ਸਾਨੂੰ ਬਿਮਾਰੀ ਤੇ ਨਹੀਂ ਪਤਾ ਲੱਗਣਾ, ਸਾਨੂੰ ਪਤਾ ਹੀ ਨਹੀਂ ਬਿਮਾਰੀ ਕੀ ਆ।
ਨਹੀਂ ਸਹੀ ਗੱਲ।
ਜੇ ਸਾਨੂੰ ਬਿਮਾਰੀਆਂ ਦਾ ਵੀ ਤਾਂ ਹੀ ਪਤਾ ਜੇ ਅਸੀਂ ਸਟੱਡੀ ਕੀਤੀ ਹੋਈ ਆ। ਅਨਾਟਮੀ ਅਸੀਂ ਵੀ ਪੜ੍ਹੀ ਹੋਈ ਆ, ਅਨਾਟਮੀ ਐਲੋਪੈਥੀ ਵਾਲੇ ਵੀ ਪੜ੍ਹਦੇ ਨੇ, ਅਨਾਟਮੀ ਹਰੇਕ ਆਯੁਰਵੈਦਿਕ ਵਾਲਾ, ਹੋਮੋਪੈਥਿਕ ਵਾਲਾ, ਸਾਰਿਆਂ ਨੂੰ ਅਨਾਟਮੀ ਪੜ੍ਹਨੀ ਪੈਂਦੀ ਆ, ਜਿਹਦੇ ਵਿੱਚ ਹਰ ਬਿਮਾਰੀ ਬਾਰੇ ਦੱਸਿਆ ਹੁੰਦਾ, ਹਰ ਇਲਾਜ ਬਾਰੇ ਦੱਸਿਆ ਹੁੰਦਾ, ਉਹ ਸਾਰਿਆਂ ਨੂੰ ਪੜ੍ਹਨਾ ਪੈਂਦਾ ਫਰੂਕੀ ਸਾਹਿਬ।
ਜੀ ਜੀ। ਹੂੰ ਜੀ ਜੀ। ਅੱਛਾ ਵੀ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ?
ਫਰੂਕੀ ਸਾਹਿਬ, ਸਾਡਾ A P electro homeopathy hospital, Ramgarh road, near Anant Vihar colony. ਸਮਾਂ ਹੈਗਾ ਸਾਡਾ ਦਸ ਤੋਂ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਦਸ ਤੋਂ ਤਿੰਨ ਵਜੇ ਤੱਕ। ਜੇ ਕਿਸੇ ਨੇ ਸਾਨੂੰ ਮਿਲਣਾ, ਸਾਡੇ ਦੋ ਨੰਬਰ ਸਕਰੀਨ ਤੇ ਚੱਲਦੇ ਹੁੰਦੇ ਆ, ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ।
ਜੀ
ਦੋਨਾਂ ਤੇ ਕਿਸੇ ਤੇ ਵੀ ਤੁਸੀਂ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ, ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਸਾਡੇ ਸਟਾਫ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਸਮਾਂ ਲੈ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੀ ਸਾਰੀ ਜਾਣਕਾਰੀ ਸਾਡੇ ਨਾਲ ਅੱਜ ਇੱਕ ਵਾਰ ਮੁੜ ਤੋਂ ਸਾਂਝੀ ਕਰਨ ਵਾਸਤੇ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਾਰ ਵੀਰ ਜੀ ਮੈਂ ਇਹਦਾ ਹੋਰ ਪ੍ਰਯੋਗ ਦੱਸਣਾ ਚਾਹੁੰਦੀ ਹਾਂ।
ਜੀ।
ਜਿਹੜੀਆਂ ਭੈਣਾਂ ਦੇ ਅੱਡੀਆਂ ਫਟਦੀਆਂ ਨੇ, ਪਿੱਤੇ ਉਹਨਾਂ ਦੀਆਂ ਅੱਡੀਆਂ ਫਟ ਜਾਂਦੀਆਂ ਨੇ, ਜਿਹੜਾ ਇਹਨਾਂ ਚੋਂ ਦੁੱਧ ਨਿਕਲਦਾ ਨਾ, ਉਹ ਅੱਡੀਆਂ ਦੇ ਜਿੱਥੇ ਫਟਿਆ ਹੋਇਆ ਉੱਥੇ ਲਗਾ ਕੇ ਤੇ ਅੱਡੀਆਂ ਫਟਣੀਆਂ ਬੰਦ ਹੋ ਜਾਂਦੀਆਂ ਨੇ।
ਪਿੱਪਲ ਦੇ ਪੱਤਿਆਂ ਦਾ, ਹਾਂਜੀ। ਅੱਛਾ, ਕੀ ਬਾਤ ਹੈ। ਮਤਲਬ ਜੇਕਰ ਇਹਦਾ ਦੁੱਧ ਜਿਹੜਾ ਦੇਖੋ ਤੁਸੀਂ, ਜਿਹੜਾ ਦੁੱਧ ਨਿਕਲਣ ਵਾਲਾ ਇਹਦੇ ਚੋਂ ਜਿਹੜਾ ਦੁੱਧ ਨਿਕਲਦਾ ਹੈ, ਡਾਕਟਰ ਸਾਹਿਬਾਂ ਦਾ ਕਹਿਣਾ ਹੈ ਕਿ ਇਹਦੀਆਂ ਅੱਡੀਆਂ ਦੇ ਉੱਤੇ ਲਗਾਉਣ ਨਾਲ ਅੱਡੀਆਂ ਕਿੰਨੇ ਕੁ ਦਿਨਾਂ 'ਚ ਕੰਮ ਕਰ ਜਾਂਦਾ ਜੀ ਇਹ?
ਇਹ ਥੋੜ੍ਹੇ ਦਿਨਾਂ 'ਚ ਅੱਡੀਆਂ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਉਹਨਾਂ ਨੂੰ ਸਾਫ਼ ਰੱਖਣਾ ਫਿਰ, ਤੇ ਉੱਤੇ ਦੁੱਧ ਲਗਾ ਕੇ ਥੋੜ੍ਹੇ ਦਿਨਾਂ 'ਚ ਆਰਾਮ ਆ ਜਾਂਦਾ ਹੈ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਪਿੱਪਲ ਦਾ ਔਰ ਬੋਹੜ ਦਾ ਜਿਹੜਾ ਸੁਮੇਲ ਹੈਗਾ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਬਿਮਾਰੀਆਂ ਦੀ ਉਹ ਰੇਲ ਬਣਾ ਸਕਦਾ ਹੈ। ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਦੇ ਆਲੇ ਦੁਆਲੇ ਪਿੱਪਲ ਲੱਗਿਆ ਹੋਇਆ ਹੈ ਔਰ ਉਹ ਪਿੱਪਲ ਦੀ ਸਹੀ ਜਾਣਕਾਰੀ ਨਹੀਂ ਰੱਖਦੇ, ਇੱਕ ਆਮ ਜਿਹਾ ਦਰਖਤ ਨੂੰ ਸਮਝਦੇ ਨੇ, ਪਰ ਇਹ ਆਮ ਦਰਖਤ ਨਹੀਂ ਹੈ, ਬੜਾ ਸ਼ਕਤੀਸ਼ਾਲੀ, ਬੜਾ ਪਾਵਰਫੁਲ ਕੁਦਰਤ ਨੇ ਇਹਨੂੰ ਗੁਣ ਦਿੱਤੇ ਨੇ ਤੇ ਉਹਨਾਂ ਗੁਣਾਂ ਦਾ ਇਸਤੇਮਾਲ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਬਿਮਾਰੀਆਂ ਵਾਲਾ ਢੇਰ ਹੈਗਾ, ਬਿਮਾਰੀਆਂ ਵਾਲੀ ਜਿਹੜੀ ਗੰਦਗੀ ਹੈਗੀ ਹੈ, ਉਸ ਨੂੰ ਸਾਫ਼ ਕਰ ਸਕਦੇ ਹਾਂ। ਧੰਨਵਾਦ।